ਹੋਰ ਸੁਣਾਓ ਕੀ?
ਉਹ ਵਧੀਆ। ਰੁਪਿੰਦਰ ਦੀ ਕਾਲ ਆ ਗਈ ਮੈਨੂੰ ਸਵੇਰੇ ਸਵੇਰੇ, ਹਾਂ ਹਨਾ, ਤੇ ਉਹ
ਹੁਣ ਜਿੱਦਾਂ ਨਾ ਇੱਥੇ ਆਪਣੇ ਯੂਰਪ ਦੇ ਵਿੱਚ ਸਾਰੀ ਜਨਤਾ ਤੈਨੂੰ ਪਤਾ ਆਪਣੇ ਇੱਧਰ ਹੀ ਤੁਰੇ ਆ, ਜਿੰਨੇ ਪੰਜਾਬੀ ਆ ਜੋ ਆ। ਕੋਈ ਇੱਦਾਂ ਦਾ ਕੰਟਰੀ ਹੈਗਾ ਸਸਤਾ ਜਿਹਾ ਵੀ ਜਿਹੜਾ ਸਸਤੇ 'ਚ ਕੰਮ ਪਹੁੰਚ ਜੇ? ਕਿਉਂਕਿ ਆਪਣੇ ਹੁਣ ਬਹੁਤੇ ਲੋਕੀ ਜ਼ਿਆਦਾ ਪੈਸੇ ਨਹੀਂ ਖਰਚ ਸਕਦੇ ਵੀ 5-7 ਲੱਖ ਅਲਬਾਨੀਆ ਦਾ 6-7 ਲੱਖ ਹੋ ਗਿਆ।
ਸਸਤੇ ਤਾਂ ਯਾਰ ਬਹੁਤ ਵਧੀਆ ਦੇਸ਼ ਹੈ ਹਨਾ। ਆ ਹੁਣ ਜਿੱਦਣ ਸ਼ੈਂਗਨ ਹੋਣਾ ਤੁਹਾਡਾ 31 ਤਰੀਕ ਤੋਂ ਇਹਨਾਂ ਨੇ ਸਾਰੇ ਲਾਂਚ ਕਰ ਦੇਣੇ ਆ। ਉਹ ਆਪਣੇ ਲੋਕਾਂ ਨੇ ਉਦੋਂ ਮੱਛੀ ਪੱਥਰ ਚੱਟ ਕੇ ਮੁੜਨ ਵਾਲੀ ਆਦਤ ਆ, ਇਹਨਾਂ ਨੇ ਉਦੋਂ ਆਉਣਾ ਮੁੜ ਕੇ। ਹੁਣ Albania, ਠੀਕ ਹੈ ਨੀ,
ਆਹੋ। ਹੂੰ ਹੂੰ।
Albania ਬਾਹਰ ਨਿਕਲਣਾ ਪਤਾ ਨਹੀਂ ਕਿੰਨੇ ਟਾਈਮ ਦੇ ਸਟਕ ਹੋਏ ਹੋਣਗੇ ਉੱਥੇ।
ਮੈਂ ਉਹੀ ਤੁਹਾਨੂੰ ਕਹਿੰਦਾ ਵੀ ਜਿੱਦਾਂ ਹੁਣ ਜੇ ਕਿਸੇ ਨੇ ਆਉਣਾ Albania ਤੇ ਰਿਕੁਆਇਰਮੈਂਟ ਕਿਹੜੇ ਕਿਹੜੇ ਕੰਮ ਆ ਉੱਥੇ Albania ਦੇ ਵਿੱਚ ਤੁਹਾਡੇ ਹਿਸਾਬ ਨਾਲ? ਤੁਸੀਂ ਗਏ ਹੁਣ ਵੀ ਜਾ ਕੇ ਆਏ ਦੁਬਈ ਤੋਂ Albania ਜਾ ਕੇ ਆਏ?
Albania ਦੇ ਵਿੱਚ ਨਾ ਹੁਣ ਜਿਹੜਾ ਰਾਈਟ now ਆ, ਉਹਨਾਂ ਕੋਲੇ ਹਰ ਤਰ੍ਹਾਂ ਦਾ ਹੀ ਕੰਮ ਆ।
ਹਾਂ ਹਾਂ।
A to Z ਕੰਮ ਆ, ਜੋ ਤੇਰੇ ਰੋਮਾਨੀਆ ਦੇ ਵਿੱਚ ਚੱਲਦਾ, ਜੋ ਇੱਥੇ ਯੂਕੇ ਦੇ ਵਿੱਚ ਚੱਲਦਾ, ਇਹ ਹਰ ਜਗ੍ਹਾ ਚੱਲਦਾ। ਕੰਸਟਰਕਸ਼ਨ ਦੀ ਸੈਲਰੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ। ਤੇ ਜਿਹੜਾ ਦੂਜੇ ਕੰਮ ਆ, ਜਿਵੇਂ ਹੁਣ ਕੁੜੀਆਂ ਦੇ ਕੰਮ ਦੀ ਹੁਣ ਉਹਨਾਂ ਨੇ ਕੱਢੀ ਹੈ ਨਾ, ਜਿਹੜੀ ਕੁੜੀ ਇੰਗਲਿਸ਼ ਬੋਲਦੀ ਹੋਊਗੀ ਉਹਨੂੰ ਚੰਗੀ ਤਨਖਾਹ ਹੋਊਗੀ, ਬਾਕੀ ਇਹਨੂੰ 400 ਤੋਂ 450 ਯੂਰੋ ਦੇ ਵਿਚਕਾਰ ਹੋਊਗਾ।
ਹੂੰ ਹੂੰ। ਹੂੰ
ਤੇ ਅਕਮੋਡੇਸ਼ਨ ਉਹਨਾਂ ਦੀ ਆ, ਖਾਣਾ ਉਹਨਾਂ ਦਾ, ਫਿਰ ਪਿੱਛੇ ਕੀ ਰਹਿ ਗਿਆ?
ਮੈਨੂੰ ਨਾ ਇਹਨੇ ਰੁਪਿੰਦਰ ਨੇ ਇੱਕ ਉਹ ਜਿਹਨੇ ਆਫਿਸ ਖੋਲਿਆ ਮੋਗੇ ਦੇ ਵਿੱਚ ਨਵਾਂ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਆਪਣੇ ਕੋਲ ਰਿਕੁਆਇਰਮੈਂਟ ਆ, ਕਹਿੰਦਾ Albania ਦੀ, ਪਰ ਮੈਂ ਕੋਈ ਬਹੁਤੀ ਗੌਰ ਨਹੀਂ ਕੀਤੀ। ਤੁਸੀਂ ਤਾਂ ਉਹਨੂੰ ਮਿਲ ਕੇ ਆਏ ਆ ਹੁਣ, ਜਦੋਂ ਮੈਂ ਤੁਹਾਨੂੰ ਕਿਹਾ ਤੁਸੀਂ ਮਿਲੇ ਹੋ, ਕਿਹੜੀ ਕਿਹੜੀ ਰਿਕੁਆਇਰਮੈਂਟ, ਕਿੰਨੇ ਪੈਸੇ ਆ, ਹਿਸਾਬ ਕਿਤਾਬ?
ਆਹ ਪੈਸੇ ਮੇਰੇ ਖਿਆਲ ਦੇ ਵਿੱਚ ਪੈਸਿਆਂ ਦਾ ਨਹੀਂ ਉਹਨਾਂ ਨੇ ਡਿਸਾਈਡ ਕੀਤਾ, ਕਿਉਂਕਿ ਜਿਹੜੀ ਕੰਪਨੀ ਦੇ ਨਾਲ ਮੈਂ ਉਹਨਾਂ ਦੀ ਗੱਲਬਾਤ ਕਰਾਈ ਸੀ, ਉਹਨਾਂ ਨੇ ਅੱਗੇ ਉਹ ਵੀ ਇੱਕ ਏਜੰਸੀ ਆ ਉੱਥੋਂ ਦੀ, ਠੀਕ ਹੈ ਨਾ, Albania ਦੀ ਏਜੰਸੀ ਹੈ, ਗੋਰਿਆਂ ਦੀ ਆ, ਠੀਕ ਹੈ ਨਾ।
ਅੱਛਾ। ਹੂੰ। ਅੱਛਾ।
ਅਪਰੋਕਸੀਮੇਟਲੀ ਜਿੱਥੋਂ ਤੱਕ ਮੈਨੂੰ ਪਤਾ ਵੀ ਉਹ 2.5 ਲੱਖ ਤੋਂ ਲੈ ਕੇ 3 ਲੱਖ ਰੁਪਏ ਦਾ ਖਰਚਾ,
ਅੱਛਾ।
ਠੀਕ ਹੈ ਨਾ।
ਸੈਲਰੀ
ਪਰ ਹਾਂ, ਪਰ ਉਹਦੇ 'ਚ ਇੱਕ ਚੀਜ਼ ਨੋਟ ਕਰ ਤੂੰ ਬਈ, ਉਹ ਕਹਿੰਦੇ ਵੀ ਅਸੀਂ 15 ਮਈ ਨੂੰ ਬੰਦੇ ਸਾਨੂੰ ਚਾਹੀਦੇ ਆ।
15 ਮਈ ਤੇ ਆ ਗਈ ਨੇ 2 ਮਹੀਨਿਆਂ ਦੇ ਵਿੱਚ ਹੀ।
ਅਤੇ ਉਹ ਕਿੰਨਾ ਪ੍ਰੈਸ਼ਰ ਪਾਉਣਗੇ ਐਮਬੈਸੀ ਦੇ ਉੱਤੇ, ਮਤਲਬ ਜਿਹੜਾ ਬੰਦਾ ਉਹ ਸੱਦ ਰਿਹਾ, ਉਹ ਜੋ ਵੀ ਖਰਚਾ ਪਾਣੀ ਕਰਵਾ ਰਿਹਾ, ਉਹ ਉਸੇ ਪ੍ਰੈਸ਼ਰ ਦਾ ਹੀ ਖਰਚਾ।
ਹੂੰ। ਆਹੋ, ਬਾਅਦ ਚ ਟੂਰਿਸਟ ਸਟਾਰਟ ਹੋ ਜਾਣਾ ਨਾ Albania ਚ ਆਉਣਾ, ਤੇ ਸੀਜ਼ਨ ਲੱਗਣਾ, ਉਹਨਾਂ ਨੇ ਸੀਜ਼ਨ ਲਵਾਉਣਾ, ਫਿਰ ਬੰਦੇ ਉਹਨਾਂ ਨੂੰ ਚਾਹੀਦੇ ਚਾਹੀਦੇ।
ਮੈਂ ਯਾਰ ਹੁਣ ਤੇਰੇ ਕੋਲ ਖੁੱਲ ਕੇ ਗੱਲ ਕਰਦਾ, ਮੇਰੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਉੱਥੇ ਤਰਾਨਾ 'ਚ, ਹੈ ਨਾ, ਇਹਨਾਂ ਦੀ ਰਾਜਧਾਨੀ ਹੈ।
ਹੂੰ।
ਮੈਨੂੰ ਆਂਦੇ ਕਹਿੰਦੇ ਵੀ ਬਾਈ ਕਹਾਣੀ ਹੈਗੀ ਇਹ ਵੀ ਅਸੀਂ ਇੱਕ ਗਲਤੀ ਕਰ ਬੈਠੇ ਹਾਂ ਪਹਿਲਾਂ। ਮੈਂ ਕਿਹਾ ਵੀ ਕਿਹੜੀ ਗਲਤੀ? ਕਹਿੰਦੇ ਵੀ ਅਸੀਂ ਤੇਰੇ ਗੁਆਂਢੀ ਤੇਰੀ ਮਾਸੀ ਦੇ ਮੁੰਡੇ ਸੱਦ ਲਏ ਸੀ ਇੱਥੇ।
ਅੱਛਾ। ਪਾਕਿਸਤਾਨ।
ਹਾਂ ਚਲੋ ਆਪਣਾ ਹੀ ਦੇਸ਼ ਆ ਵੀ, ਹਨਾ।
ਹਾਂ।
ਤੇ ਕਹਿੰਦਾ ਵੀ ਉਹ ਆਏ ਸਾਡੇ ਕੋਲੇ, ਪਹਿਲੀ ਰਾਤ ਰੁਕੇ, ਉਹਨਾਂ ਨੇ ਸਾਡੇ ਹੋਟਲ ਨੂੰ ਹੋਟਲ ਵਾਂਗੂ ਵਰਤਿਆ। ਅਗਲੇ ਦਿਨ ਸਵੇਰ ਨੂੰ ਸਾਨੂੰ ਉਹਨਾਂ ਦੇ ਦਰਵਾਜ਼ੇ ਦੀਆਂ ਚਾਬੀਆਂ ਬਾਹਰ ਪਈਆਂ ਮਿਲੀਆਂ, ਕੋਈ ਵੀ ਨਹੀਂ ਟੱਕਰਿਆ ਸੱਠਾਂ ਚੋਂ।
ਤੇ ਸਾਰੇ ਭੱਜ ਨਿਕਲ ਗਏ।
ਹਾਂ, ਸਾਰੇ ਇਟਲੀ ਜਾ ਪਹੁੰਚੇ। ਘੱਟ ਹੀ ਜਾਂਦਾ, ਵੱਧਦਾ ਨਹੀਂ। ਤੇ ਸੈਲਰੀ 450 ਯੂਰੋ ਕਮਾਉਣੀ ਆ ਤੇ ਮੌਸਮ ਉਹਨਾਂ ਦਾ ਸਾਈਪਰਸ ਵਰਗਾ
ਅੱਛਾ। ਆਹੋ, ਮੈਂ ਗਿਆ ਸੀ Albania ਹੈਗਾ ਤੇ ਵਧੀਆ ਉੱਥੇ।
ਹੈ ਨਾ, ਮੌਸਮ ਉਹਨਾਂ ਦਾ ਸਾਈਪਰਸ ਵਰਗਾ।
ਹੂੰ
ਜਿਹੜਾ ਮੈਡੀਟਰੇਨੀਅਨ ਸੀ ਦੇ ਉੱਤੇ ਦੇਸ਼ ਹੈ ਨਾ, ਉੱਥੇ ਤੁਹਾਨੂੰ ਥਕਾਵਟ ਨਹੀਂ ਹੁੰਦੀ, ਬੰਦਾ ਬੁੜਾ ਨਹੀਂ ਹੁੰਦਾ ਉੱਥੇ।
ਹੂੰ ਹੂੰ।
ਸਾਈਪਰਸ ਦੇ ਵਿੱਚ ਕੀ ਹੈ ਖਾਸ ਦੇਖਣ ਨੂੰ ਚੀਜ਼? ਸਿਰਫ ਉਹਨਾਂ ਦਾ ਮੈਡੀਟਰੇਨੀਅਨ ਸੀ ਤੇ ਉਹਨਾਂ ਦਾ ਵੈਦਰ ਆ।
ਅੱਛਾ।
ਹੁਣ ਤੂੰ ਐਂ ਸੋਚ ਯਾਰ ਬਈ ਇਹਨਾਂ ਮੁਲਕਾਂ ਦੇ ਲੋਕ, ਜਿਵੇਂ ਇੰਡੀਆ ਖਾਲੀ ਹੋਇਆ ਪਿਆ, ਇੰਡੀਆ 'ਚ ਲੇਬਰ ਨਹੀਂ ਮਿਲਦੀ, ਉਦਾਂ ਹੀ ਇਹਨਾਂ ਮੁਲਕਾਂ ਦੇ ਹਾਲਾਤ ਹੋਏ ਪਏ ਆ। ਰੋਮਾਨੀਆ 'ਚ ਲੇਬਰ ਨਹੀਂ ਮਿਲਦੀ, ਬਲਗਾਰੀਆ 'ਚ ਲੇਬਰ ਨਹੀਂ ਮਿਲਦੀ, Albania 'ਚ ਲੇਬਰ ਨਹੀਂ ਮਿਲਦੀ, ਸਰਬੀਆ ਵਰਗੇ ਦੇਸ਼ 'ਚ ਲੇਬਰ ਨਹੀਂ ਮਿਲਦੀ।
ਮੈਂ ਉਹੀ ਤੁਹਾਨੂੰ ਕਹਿੰਦਾ, ਹੁਣ ਦੇਖ, ਹੁਣ ਉਹ ਹੰਗਰੀ ਹੋ ਗਿਆ ਜਾਂ ਪੋਲੈਂਡ ਹੋ ਗਿਆ ਤੇ ਰੁਪਈਏ ਬੜੇ ਬੜੇ ਲੈਂਦੇ। ਹੁਣ ਆਪਣੇ ਇੰਡੀਆ ਦੇ ਵਿੱਚ ਕੋਈ ਇਦਾਂ ਦੇ ਬੰਦੇ ਜਿਹੜੇ ਨਹੀਂ 5-7 ਲੱਖ ਰੁਪਇਆ ਕਰ ਸਕਦੇ। ਜੇ Albania 'ਚ ਇਦਾਂ ਦਾ ਕੰਮ ਹੈਗਾ, ਤੁਸੀਂ ਦੱਸੋ, ਜੇ ਕਿਸੇ ਨੇ ਕੰਟੈਕਟ ਕਰਨਾ ਉਹ ਤਾਂ ਕਰ ਸਕਦਾ ਹੋਵੇ।
ਮੀਡੀਅਮ ਫੈਮਿਲੀ ਦੇ ਵਾਸਤੇ ਜਿਹੜਾ Albania ਦਾ ਵਰਕ ਪਰਮਿਟ ਬਹੁਤ ਵਧੀਆ, ਰੈਗੂਲਰ ਅੱਗੇ ਵਧਣਾ।
ਹਾਂ ਹਾਂ।
ਦੂਜੇ ਨੰਬਰ ਦੇ ਉੱਤੇ ਇਹ ਵੀ ਕੰਟਰੀਆਂ ਤੁਹਾਨੂੰ PR ਦਿੰਦੀਆਂ, ਇੱਥੇ ਵੀ ਲੋਕ ਪੱਕੇ ਹੁੰਦੇ ਆਪਣੇ, ਠੀਕ ਹੈ ਨੀ।
ਹੂੰ ਹੂੰ।
ਇੱਥੋਂ ਦਾ ਵੀ ਮਾਹੌਲ ਇਦਾਂ ਦਾ ਵੀ ਜਾਣੀ ਕਿ ਵੀ ਹੁਣ Albania ਦਾ ਮਾਹੌਲ ਤਾਂ ਪੰਜਾਬ ਵਰਗਾ ਹੀ ਆ, ਖੁੱਲੇ ਢੁੱਲੇ 'ਚ ਸਾਡੇ ਬਜ਼ੁਰਗਾਂ ਵਾਲੇ ਸੁਭਾਅ ਬਣਿਆ ਹੁੰਦੇ ਉਹਨਾਂ ਦੇ,
ਅੱਛਾ।
ਠੀਕ ਹੈ ਨੀ।
ਹੂੰ।
ਹਾਫ ਮੁਸਲਿਮ ਆ, ਹਾਫ ਕ੍ਰਿਸਚਨ ਆ, ਉੱਥੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਰਿਲੀਜਨ ਦੇ ਬੰਦੇ ਨਾਲ ਤੁਸੀਂ ਗੱਲ ਕਰੀ ਜਾਂਦੇ ਹੋ। ਫਿਰ ਉਹ ਆਲਮੋਸਟ ਅਲਬਾਨੀਅਨ ਆ ਜਿਹੜੇ 90% ਇੰਗਲੈਂਡ ਦੇ ਵਿੱਚ ਬੈਠੇ ਆ।
ਹਾਂ। ਆਹੋ, ਤਕਰੀਬਨ ਇਹ ਸਾਰੇ ਉੱਧਰ ਹੀ ਆ ਕਿਉਂਕਿ
ਹਾਂ, ਹੁਣ ਤੂੰ ਐਂ ਸੋਚ ਬਈ 450 ਯੂਰੋ ਸੈਲਰੀ ਤੇ ਜਦੋਂ ਹੋਟਲ ਈਵੀ ਸਰਾ ਵਗੈਰਾ ਵੱਡੇ ਗਰੁੱਪਾਂ ਦੇ ਵਿੱਚ ਕੰਮ ਕਰਨਗੇ ਬੱਚੇ ਆਪਣੇ ਜਾ ਕੇ, ਹਨਾ, ਤਾਂ ਤੇਰਾ ਕੀ ਮਤਲਬ ਉਹਨਾਂ ਨੂੰ 450 ਯੂਰੋ ਦੇ ਕੇ ਸਾਰ ਦੇਣਾ ਉਹਨਾਂ ਨੇ?
ਹੂੰ। ਨਹੀਂ, ਉਹ ਤਾਂ ਸਟਾਰਟਿੰਗ ਆ, ਬਾਅਦ ਵਿੱਚ ਤੇ ਵਧਾਉਣਗੇ, ਸਾਰਾ ਕੁਝ ਹੋਊਗਾ ਨਾ ਫਿਰ।
ਮਈ ਮਹੀਨੇ ਤੋਂ ਲੈ ਕੇ ਨਵੰਬਰ ਮਹੀਨੇ ਤੱਕ ਇੰਨਾ ਕੁ ਟੂਰਿਸਟ ਰਹਿੰਦਾ ਜਾਣੀ ਕਿ ਵੀ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ, ਗੱਡੀ ਰੈਂਟ ਤੇ ਨਹੀਂ ਮਿਲਦੀ ਉੱਥੇ।
ਹੂੰ। ਅੱਛਾ।
ਉਹਨਾਂ ਦਾ ਖਾਣਾ ਪੀਣਾ, ਰਹਿਣ ਦਾ ਸਟਾਈਲ, ਪੁਰਾਣੇ ਓਲਡ ਬੰਜਾਰਿਆਂ ਦੀਆਂ ਉਹਨਾਂ ਦੀਆਂ ਜਾਣੀ ਕਿ ਮਤਲਬ ਜਾਣੀ ਕਿ ਵੀ ਡਾਂਸ ਵਗੈਰਾ ਲੋਕ ਦੇਖਣ ਜਾਂਦੇ ਆ Albania ਨੂੰ। Albania ਦਾ ਮਿਊਜ਼ਿਕ ਵੀ ਨੰਬਰ 1 ਆ ਯੂਰਪ ਦੇ ਵਿੱਚ।
ਹਾਂ।
ਹਾਂ, ਪਰ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ। ਆਪਣੇ ਲੋਕਾਂ ਨੂੰ ਜਿਵੇਂ ਹੁਣ ਆਪਣੀ ਹਿਸਟਰੀ 'ਚ ਆਪਾਂ ਨੂੰ ਦੱਸੇ,
ਪੁਰਤਗਾਲ ਪੁਰਤਗਾਲ ਹੋ ਗਿਆ, ਇਟਲੀ ਹੋ ਗਿਆ, ਜਰਮਨ, ਬਸ ਇੱਧਰ ਹੀ ਜਾਣਾ ਕਹਿੰਦੇ।
ਮੈਂ ਉਹਦੀ ਗੱਲ ਸੁਣ, ਹਨਾ, ਉਹ ਕਹਿੰਦਾ ਵੀ ਮੈਂ ਸੱਦੇ ਬੰਦੇ ਬੰਦੇ ਮੇਰੇ ਕੋਲੇ ਆਏ, ਵੀਜ਼ੇ ਵੀ ਕਹਿੰਦਾ ਮੈਂ ਮਹੀਨੇ ਦੇ ਅੰਦਰ ਅੰਦਰ ਲਵਾ ਲਏ, ਪਰ ਕਹਿੰਦਾ ਵੀਜ਼ੇ ਲਵਾ ਕੇ ਜਦੋਂ ਇੱਥੇ ਉਤਰੇ, ਠੀਕ ਹੈ ਨੀ, ਉਤਰਨ ਤੋਂ ਬਾਅਦ ਵਿੱਚ ਮੇਰੇ ਹੋਟਲ 'ਚ ਰਹੇ, ਸਾਡੇ ਕੋਲੋਂ ਖਾਣਾ ਖਾਧਾ, ਸਾਡੇ ਕੋਲੋਂ ਸਾਰਾ ਕੁਛ ਕੀਤਾ।
ਹੂੰ। ਹਾਂ। ਹੂੰ ਹੂੰ ਹੂੰ।
ਅਗਲੇ ਦਿਨ ਸਵੇਰ ਨੂੰ ਸਾਨੂੰ ਉਹਨਾਂ ਦੀਆਂ ਜਿਹੜੇ ਉਹ ਚਾਬੀਆਂ ਨਹੀਂ ਹੁੰਦੀਆਂ, ਉਹ ਗੱਤਾ ਜਿਹਾ ਹੁੰਦਾ ਹੋਟਲ ਖੋਲ੍ਹਣ, ਹਾਂ, ਕਹਿੰਦਾ ਬਸ ਉਹੀ ਪਿਆ ਮਿਲਿਆ ਸਾਨੂੰ, ਹੋਰ ਕੁਛ ਵੀ ਨਹੀਂ।
ਗੱਤਾ ਜਿਹਾ।
ਉਹ ਜਾਂਦੇ ਹੋਏ ਕੱਖ ਵੀ ਨਹੀਂ ਛੱਡ ਕੇ ਗਏ ਆਪਦਾ।
ਅੱਛਾ, ਇਹ ਤਾਂ ਕਰਕੇ ਇੰਡੀਆ ਵਾਲਿਆਂ ਨਾਲ ਡੀਲ ਕਰਦੇ ਆ ਨਾ, ਕਿਉਂਕਿ ਆਪਣੇ ਬੰਦੇ।
ਇੰਡੀਅਨ ਗਵਰਨਮੈਂਟ ਨੇ ਕਾਫੀ ਜ਼ਿਆਦਾ ਜਾਣੀ ਕਿ ਵਧੀਆ ਰਿਲੇਸ਼ਨ ਬਣਾਇਆ Albania ਦੇ ਨਾਲ, ਕਿਉਂਕਿ ਮਦਰ ਟਰੇਸਾ ਵੀ ਉੱਥੋਂ ਦੀ ਹੈ ਗੁਰਦੀਪ, ਠੀਕ ਹੈ।
ਹੂੰ ਹੂੰ। ਅੱਛਾ।
ਏਅਰਪੋਰਟ ਦਾ ਨਾਂ ਹੀ ਮਦਰ ਟਰੇਸਾ ਏਅਰਪੋਰਟ ਆ ਨਾ, ਇੰਟਰਨੈਸ਼ਨਲ ਏਅਰਪੋਰਟ ਜਿਹੜੀ ਹੈਗੀ।
ਅੱਛਾ।
ਤੇ ਹਾਂ, ਤੇ ਉਹ ਕਹਿੰਦੇ ਵੀ ਸਾਨੂੰ ਹੁਣ ਕੁੜੀਆਂ ਦੇ ਉਹ ਅਰੇਂਜ ਕਰਕੇ ਇੰਡੀਆ ਦੀਆਂ, ਸਾਨੂੰ ਵਿਸ਼ਵਾਸ ਆ ਵੀ ਇਹ ਜਾਣਗੀਆਂ ਨਹੀਂ।
ਤੇਰਾ ਨਾਂ।
ਦੂਜੇ ਨੰਬਰ ਤੇ ਜਦੋਂ ਅਸੀਂ ਸੈਲਰੀ ਪੈਕੇਜ ਵਧੀਆ ਦਿੰਦੇ ਹਾਂ ਤੇ ਲੋੜ ਵੀ ਕੀ ਹੈ ਜਾਣ ਦੀ, ਸੱਚਾਈ ਵੀ ਇਹਦੇ 'ਚ।
ਹੂੰ ਹੂੰ
ਹੁਣ ਪੁਰਤਗਾਲ ਦੇ ਵਿੱਚ ਤਾਂ 450 ਯੂਰੋ ਬਚਣਾ ਨਹੀਂ।
ਹੂੰ।
ਆਹੋ, ਉਹੀ ਤਾਂ ਗੱਲ ਹੈ, ਇਹ ਤਾਂ ਹੁਣ ਸੋਚਣ ਦੀ ਗੱਲ ਆ। ਨਾਲੇ ਇੱਕ ਸਸਤਾ ਕੰਟਰੀ ਆ, ਆਪਾਂ ਨੂੰ 2-2.5 ਲੱਖ ਰੁਪਈਏ ਦੇ ਵਿੱਚ ਇੱਕ ਵਧੀਆ ਕੰਟਰੀ ਮਿਲੀ ਜਾਂਦਾ। ਬਾਅਦ ਵਿੱਚ ਹੌਲੀ ਹੌਲੀ ਬੰਦਾ ਸੈਟਿੰਗ ਕਰ ਲੈਂਦਾ, ਸੈਲਰੀ ਵੱਧਦੀ ਵੀ ਆ। ਹੁਣ ਦੀਪਕ 500 ਤੇ ਆਇਆ ਸੀ, 400 ਤੇ 900 ਯੂਰੋ ਸੈਲਰੀ ਚੱਕਦਾ ਪਿਆ ਹੁਣ।
1000 ਦੇ ਕਰੀਬ ਜਾ ਡਿੱਗਿਆ।
ਆਹੋ।
ਦੂਜੇ ਨੰਬਰ ਤੇ ਇੱਕ ਸਭ ਤੋਂ ਵੱਡੀ ਗੱਲ ਸੁਣ ਯਾਰ, ਜਿਹੜੇ ਸਮੇਂ ਦੇ ਵਿੱਚ ਮੈਂ ਬਲਗਾਰੀਆ ਚ ਆਇਆ ਸੀ ਉਦੋਂ ਪੰਜਾਬੀ ਇੰਡੀਅਨ ਆਪਣਾ ਕੋਈ ਵੀ ਨਹੀਂ ਸੀ ਹੁੰਦਾ ਬਲਗਾਰੀਆ ਚ, ਹੈ ਨਾ? ਤੇ ਬਲਗਾਰੀਆ ਦੇ ਵਿੱਚ ਉਦੋਂ 450 ਲੈਵਾ ਤਨਖਾਹ ਸੀ ਤੇ ਇਹਨਾਂ ਦਾ 22 ਰੁਪਈਏ ਦਾ ਲੈਵਾ ਸੀ ਉਸ ਟਾਈਮ 'ਚ।
ਹੁਣ ਵੀ। ਹੂੰ ਹੂੰ ਅੱਛਾ।
ਹੁਣ ਤੂੰ ਇਹ ਸੋਚ ਵੀ ਹੁਣ ਦੇ ਸਮੇਂ ਦੇ ਵਿੱਚ ਬਲਗਾਰੀਆ ਦੇ ਵਰਕ ਪਰਮਿਟ ਹੋਲਡਰ ਕਿਸੇ ਦਾ ਵੀ ਮੈਨੂੰ ਫੋਨ ਨਹੀਂ ਆਇਆ ਵੀ ਬਾਈ ਅਸੀਂ ਪੁਰਤਗਾਲ ਜਾਣਾ।
ਸਾਰੇ ਕੰਮ ਕਰਦੇ ਤੇ ਉਹ ਜਿੰਨੇ ਮੁੰਡੇ ਸਿਰਫ ਇੱਕ ਦੋ ਜਣੇ ਗਏ, ਉਹ ਵੀ ਘੁੰਮਣ ਘਾਮਣ ਹੀ ਗਏ ਸੀਗੇ, ਬਾਕੀ ਸਾਰੇ ਇੱਥੇ ਹੀ ਆ।
ਮੇਰੇ ਸ਼ਹਿਰ ਦੇ ਵਿੱਚ 400 ਬੰਦਾ ਆ ਗਿਆ ਇੰਡੀਅਨ ਤੇ ਨੇਪਾਲੀ। ਹਾਂ, ਤੇ ਉਹ ਜਾਊਗਾ।
ਤੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ Albania ਵਾਸਤੇ?
ਉਹਨਾਂ ਨੇ ਜਿਹੜੀ ਰਿਕੁਆਇਰਮੈਂਟ ਰੱਖੀ ਹੈ ਨਾ Albania ਵਾਲਿਆਂ ਨੇ, ਉਹਨਾਂ ਦਾ ਬਹੁਤ ਈਜੀ ਜਿਹਾ ਸਿਸਟਮ ਹੈ, ਇਕੱਲਾ ਪਾਸਪੋਰਟ ਮੰਗਦੇ ਆ ਉਹ, ਸਾਨੂੰ ਪਾਸਪੋਰਟ ਦਿਓ। ਉਹਨਾਂ ਨੇ ਆਪ ਦਾ ਮਾਈਗ੍ਰੇਸ਼ਨ ਦਾ ਕੰਮ ਕਰਨਾ Albania ਦੇ ਵਿੱਚ ਖਤਮ, ਠੀਕ ਹੈ ਨੀ?
ਹੂੰ ਹੂੰ ਪੀਸੀਸੀ ਚਾਹੀਦੀ?
ਮਾਈਗ੍ਰੇਸ਼ਨ ਤੋਂ ਬਾਅਦ
ਪੀਸੀਸੀ?
ਨਹੀਂ,
ਪੀਸੀਸੀ ਵੀ ਨਹੀਂ ਚਾਹੀਦੀ ਹੈ ਨਾ ਵਰਕ ਪਰਮਿਟ?
ਹਾਂ, ਉਸ ਤੋਂ ਬਾਅਦ ਚੋਂ ਐਮਬੈਸੀ ਦੱਸੂਗੀ। ਹੁਣ ਮੁੰਡਾ ਜਿਹੜਾ ਬਰਾੜ ਟਰੈਵਲਸ ਵਾਲਾ, ਉਹ ਉਹਨਾਂ ਨੂੰ ਫੋਨ ਕਰੂਗਾ ਅਲਬੇਨੀਅਨ ਐਮਬੈਸੀ ਨੂੰ ਵੀ, ਕਿਉਂਕਿ ਇਹ ਜਿਹੜੀ ਪਾਰਟੀ ਸੱਦ ਰਹੀ ਹੈ ਇਹ ਤਾਂ 5 ਸਟਾਰ ਹੋਟਲ ਆ ਯਾਰ।
ਹੂੰ ਹੂੰ ਅੱਛਾ, ਇਹਨਾਂ ਨੇ ਆਪਣੇ ਡਾਕੂਮੈਂਟ ਸਾਰੇ ਪੂਰੇ ਕਰਕੇ ਦੇਣੇ ਆ।
ਥੋਤੋਂ ਅਸੀਂ ਪੈਸੇ ਉਦੋਂ ਚੱਕਾਂਗੇ ਜਦੋਂ ਤੁਹਾਡੇ ਬੰਦੇ ਦਾ ਵੀਜ਼ਾ ਲੱਗ ਕੇ ਉਹਦੇ ਹੱਥ 'ਚ ਆ ਗਿਆ।
ਆਹੋ, ਜਦੋਂ ਵੀਜ਼ਾ ਲੱਗ ਕੇ ਆਪਾਂ ਤੁਸੀਂ ਬੰਦੇ ਨੂੰ ਦੱਸਣਾ ਵੀ ਹਾਂ ਵੀ ਆਹ ਤੇਰਾ ਵੀਜ਼ਾ, ਤੂੰ ਜਿੱਥੇ ਮਰਜ਼ੀ ਚੈੱਕ ਕਰਾ ਲਾ।
ਹਾਂ, ਕਿਉਂਕਿ Albania ਦਾ ਇੱਕ ਕਾਨੂੰਨ ਆ ਵੀ Albania ਦਾ ਵੀਜ਼ਾ ਜਿਹੜੇ ਬੰਦੇ ਕੋਲੇ ਆ, ਉਹਨੇ ਉੱਥੋਂ ਚੜ੍ਹਨ ਤੋਂ ਪਹਿਲਾਂ ਇਨਫੋਰਮ ਕਰਨਾ ਵੀ ਮੇਰਾ ਸਾਰਾ ਕੁਝ ਹੋ ਚੁੱਕਾ ਤੇ ਮੈਨੂੰ ਰਿਸੀਵ ਕਰਨ ਆ ਜਾਓ।
ਸੇਮ ਹੀ ਆ, ਹੁਣ ਇਹਨਾਂ ਨੇ ਵੀ ਇਹੀ ਲਾਅ ਕੱਢਤਾ ਰੋਮਾਨੀਆ ਬਲਗਾਰੀਆ ਵਾਲਿਆਂ ਨੇ ਵੀ, ਜੇ ਨਹੀਂ ਆਉਂਦਾ ਤੇ।
ਹਾਂ, ਕਿਉਂਕਿ ਉਹਦੇ ਚ ਕੁਛ ਜਿਵੇਂ ਹੁਣ ਇਹ ਬਰਾੜ ਟਰੈਵਲ ਏਜੰਸੀ ਹੈ, ਇਹਦਾ ਆਲਰੇਡੀ ਉਹਨਾਂ ਨਾਲ ਟਾਈ ਅਪ ਹੋਣਾ ਰਿਟਰਨ ਦੇ ਵਿੱਚ।
ਹੂੰ ਹੂੰ ਕੰਟਰੈਕਟ ਹੋਊਗਾ।
ਇਹਨੇ ਕਾਨੂੰਨੀ ਤੌਰ ਤੇ ਭਾਰਤ ਤੋਂ ਕਾਰਵਾਈ ਕਰਨੀ ਹੈ, ਉਹਨਾਂ ਨੇ ਕਾਨੂੰਨੀ ਤੌਰ ਤੇ Albania ਤੋਂ ਕਾਰਵਾਈ ਕਰਨੀ ਹੈ। 0% ਵੀ ਇਹਦੇ ਚ ਧੋਖਾ ਧੜੀ ਨਹੀਂ ਰਹਿਣੀ। ਧੋਖਾ ਧੜੀ ਤਾਂ ਤਾਂ ਹੋਊਗੀ ਜੇ ਬੰਦਾ ਪੈਸੇ ਦਊਗਾ ਪਹਿਲਾਂ।
ਠੀਕ। ਹੂੰ ਹੂੰ ਹੂੰ
ਤੇ ਮੈਨੂੰ ਇੰਨਾ ਵੀ ਦੱਸ ਦੇ ਵੀ ਯੂਰਪ ਦਾ ਉਹ ਗੇਟਵੇ ਹੈ ਦੇਸ਼,
ਆਹੋ। ਆਹੋ, ਤੇ ਫਿਰ ਐਂਟਰੀ ਤਾਂ ਬਹੁਤ।
ਤੇ ਉਹ ਕਿੰਨਾ ਸਖਤ ਹੋਇਆ ਹੋਊਗਾ ਕਿੰਨਾ। ਹੁਣ ਦੇਖ ਸਰਬੀਆ ਦਾ ਬੰਦ ਹੀ ਕਰਾਤਾ ਨਾ ਇਹਨਾਂ ਨੇ ਇੰਡੀਆ,
ਆਹੋ, ਪਰ ਉਹ ਜ਼ਿਆਦਾ ਵੱਧ ਗਿਆ।
ਹੈਨਾ? ਉਹ ਕਿੰਨੀ ਸਖਤਾਈ ਤੇ ਬੈਠੇ ਹੋਣੇ ਆ। ਉਹਨਾਂ ਦੀ ਧੌਣ ਤੇ ਗੋਡਾ ਸਭ ਤੋਂ ਪਹਿਲਾਂ ਗਰੀਸ ਰੱਖਦਾ,
ਹੂੰ ਹੂੰ
ਕਿਉਂਕਿ ਗਰੀਸ ਦੇ ਨਾਲ ਉਹਨਾਂ ਦੀ ਹੱਦ ਇੰਨੀ ਹੈ ਵੀ ਬੰਦੇ ਤੁਰ ਕੇ ਵੜ ਜਾਂਦੇ ਆ ਉੱਥੋਂ।
ਆਹੋ, ਇਹ ਤਾਂ ਹੈ।
ਤੇ ਦੂਜੇ ਪਾਸਿਓਂ ਜਿਹੜੀਆਂ ਬੋਟਾਂ ਚੱਲਦੀਆਂ ਇਟਲੀ ਨੂੰ,
ਹੂੰ ਹੂੰ ਤੇ ਇਹ ਅਕੋਮੋਡੇਸ਼ਨ Albania ਦੇ ਵਿੱਚ ਜਿਹੜੀ ਕੰਪਨੀ ਅਕੋਮੋਡੇਸ਼ਨ ਦਊਗੀ, ਰਿਹਾਇਸ਼ ਆਪਣੀ ਕਿ ਜਾਂ ਕੰਪਨੀ ਦੀ?
ਰਿਹਾਇਸ਼ ਉਹਨਾਂ ਦੀ ਹੈ, ਸੁਣੀ ਚੱਲ, ਰਿਹਾਇਸ਼ ਉਹਨਾਂ ਦੀ ਹੈ,
ਹੂੰ ਹੂੰ
ਖਾਣਾ ਪੀਣਾ ਉਹਨਾਂ ਦਾ ਹੋਟਲ ਦਾ,
ਹੂੰ ਹੂੰ
ਠੀਕ ਹੈ ਨੀ?
ਹੂੰ
ਪਲੱਸ ਟਿੱਪ ਇਕੱਠੀ ਹੋਣੀ ਹੈ ਇਹਨਾਂ ਨੂੰ।
ਟਿੱਪ ਤਾਂ ਫਿਰ ਰੈਸਟੋਰੈਂਟ 'ਚ ਹੋਣੀ ਆ, ਉਹ ਤਾਂ ਫਿਰ ਜਿਹੜਾ ਬੰਦਾ ਕੰਮ ਜਿਸ ਹਿਸਾਬ ਨਾਲ ਕਰਦਾ ਉਹ ਟਿੱਪ। ਹੁਣ ਨਾ ਇੱਥੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ।
ਇੱਥੇ ਪਰਦਿਆਲ ਤੇ ਮੇਰੇ ਲਾਗੇ ਦੋ ਤਿੰਨ ਸ਼ਹਿਰ ਆ, ਟੂਰਿਸਟ ਪਲੇਸ ਆ ਉੱਥੇ, ਮਤਲਬ ਰੈਸਟੋਰੈਂਟ ਬਹੁਤ ਆ ਉੱਥੇ। ਆਪਣੇ ਪੰਜਾਬੀ ਆ ਤੇ ਕੁਝ ਮੁੰਡੇ ਗੁਜਰਾਤ ਦੇ ਆ। ਸੁਣੀ ਚੱਲੋ, ਦੇਖਿਓ ਉਹ ਕਰਦੇ ਕਿੱਦਾਂ। ਉਹਨਾਂ ਦੀ ਜਿਹੜੀ ਰੋਜ਼ ਦੀ ਟਿਪ ਇਕੱਠੀ ਹੁੰਦੀ ਆ ਨਾ, ਜੇ ਮੰਨ ਲਓ ਹੁਣ ਤੁਹਾਨੂੰ ਕੋਈ 100 ਲੈ ਦੇ ਗਿਆ ਵਾ ਜਾਂ ਮੈਨੂੰ 50 ਦੇ ਗਿਆ ਵਾ, ਤੀਜੇ ਨੂੰ ਨਹੀਂ ਮਿਲਿਆ, ਉਹਨਾਂ ਨੇ ਸ਼ਾਮ ਨੂੰ ਕੀ ਕਰਨਾ ਵਾ, ਜਿਹਨੂੰ ਮਿਲਿਆ ਜਿਹਨੂੰ ਨਹੀਂ ਮਿਲਿਆ, ਜਿੰਨੇ ਪੈਸੇ ਇਕੱਠੇ ਹੋਏ ਸਾਰੇ ਆਪਸ ਵਿੱਚ ਵੰਡ ਲੈਣੇ ਉਹਨਾਂ ਨੇ। ਇਹ ਨਹੀਂ ਹੈ ਕਿ ਜੇ ਤੁਹਾਡੀ ਟਿੱਪ ਤੁਸੀਂ ਰੱਖਣੀ, ਇਦਾਂ ਕਰਦੇ ਇੱਥੇ।
ਜਿਹੜੀ ਜੀ ਪਤਾ ਲੱਗ ਜਾਂਦਾ ਵੀ ਇਸ ਨੂੰ ਟਿੱਪ ਛੱਡ ਕੇ ਜਾਊਗਾ ਕਿ ਨਹੀਂ।
ਆਹੋ, ਐਕਸਪੀਰੀਅੰਸ।
ਆ ਹੁਣ ਮੈਂ ਸੱਦ ਲੈਣਾ ਥੱਲੇ, ਤੈਨੂੰ ਆਪਣੇ ਆਪ ਹੀ ਦੱਸ ਦਊ। ਜਦੋਂ ਤਾਂ ਇਹਨਾਂ ਨੇ ਦੇਖਣਾ ਬ੍ਰਿਟਿਸ਼, ਇਹਨਾਂ ਨੇ ਉਸ ਤਰੀਕੇ ਨਾਲ ਚੱਲਣਾ, ਠੀਕ ਹੈ ਨਾ, ਵੀ ਇਹਨਾਂ ਨੂੰ ਪਤਾ ਵੀ ਬ੍ਰਿਟਿਸ਼ ਨੇ ਕੱਖ ਨਹੀਂ ਦੇ ਕੇ ਜਾਣਾ ਜਾਂਦੇ ਨੇ।
ਹਾਂ।
ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹ ਅਮਰੀਕਨ ਆ ਜਾਂ ਇਹ ਜਰਮਨ ਆ, ਫਿਰ ਇਹਨਾਂ ਨੇ ਉੱਥੇ ਜਾ ਕੇ ਉਹਦੇ ਕਮਰੇ ਦੀ ਪੂਰੀ ਵਧੀਆ ਤਰੀਕੇ ਨਾਲ ਸਫਾਈ ਕਰਨੀ ਹੈ, ਤੇ ਜਦੋਂ ਉਹਨੇ ਕਮਰਾ ਛੱਡਣਾ, ਉਹਨੇ ਜਾਂਦੇ ਨੇ 50 ਜਾਂ $60 ਛੱਡ ਕੇ ਜਾਣੇ। ਇਹ ਤਾਂ ਇੱਕ ਚੀਜ਼ ਹੋ ਗਈ। ਦੂਜੇ ਨੰਬਰ ਦੇ ਉੱਤੇ ਇਹ ਜਿਹੜੀਆਂ ਹੋਟਲ ਦੀਆਂ ਜੌਬਾਂ ਨੇ, ਇਹਨੂੰ ਹਾਊਸਕੀਪਿੰਗ ਬੋਲਦੇ ਆ। ਸਿਰਫ ਇਹਦੇ 'ਚ ਇੱਕ ਟੈਲੈਂਟ ਹੁੰਦਾ ਵੀ ਚਾਦਰ ਨੂੰ ਇੱਕ ਵਾਰੀ ਇਦਾਂ ਛੱਡਣਾ, ਉਹ ਸਾਰੀ ਉੱਤੇ ਆਪਣੇ ਆਪ ਵਹਿ ਜੇ, ਇੱਕ ਐਕਸਪੀਰੀਅੰਸ ਆ।
ਆਹੋ, ਇਹ ਜਿਹੜੇ ਜਿਹੜੇ ਹੋਟਲ 'ਚ ਜਾਣਗੇ ਉਹ ਦੱਸਣਗੇ, ਸਿਖਲਾਈ ਦੇਣਗੇ, ਦੱਸਣਗੇ Albania ਵਾਲੇ।
ਉਹਨਾਂ ਨੇ ਤਾਂ ਟ੍ਰੇਨਿੰਗ ਦੇਣੀ ਆ, ਪਹਿਲੇ 15 ਦਿਨ ਉਹਨਾਂ ਨੇ ਟ੍ਰੇਨਿੰਗ ਦੇਣੀ ਆ, ਉਹਨਾਂ ਨੇ ਸਿਖਾ ਲੈਣਾ, ਕਿਉਂਕਿ ਉਹ ਗ੍ਰੀਕ ਬਲੱਡ ਦੇ ਆ, ਉਹ ਅਲੈਗਜ਼ੈਂਡਰ ਦੀਆਂ ਔਲਾਦਾਂ ਆ ਉਹ, ਠੀਕ ਹੈ ਨਾ।
ਆਹੋ। ਹੂੰ ਹੂੰ
ਪਰ ਜੇ ਉਹੀ ਬੱਚਾ ਆਪਣਾ ਪਹਿਲਾਂ 3 ਦਿਨ 4 ਦਿਨ ਕਿਸੇ ਹੋਟਲ ਦੇ ਵਿੱਚ ਜਾ ਕੇ ਦੇਖਦਾ ਵੀ ਕਿਵੇਂ ਸਫਾਈ ਕਰਦੇ ਆ, ਸ਼ੀਸ਼ਾ ਕਿਵੇਂ ਸਾਫ਼ ਹੁੰਦਾ, YouTube ਤੇ ਚੈੱਕ ਕਰਦਾ, ਤਾਂ ਬ੍ਰੇਨ ਤਾਂ ਰੈਡੀ ਹੁੰਦਾ ਨਾ ਉਹਦਾ।
ਆਹੋ, ਜਿਹੜੇ ਪੰਜਾਬ ਤੋਂ ਜਾਂ ਇੰਡੀਆ ਤੋਂ ਆਉਣੇ ਆ, ਜੋ ਥੋੜਾ ਟਾਈਮ ਲਾਇਆ ਹੋਊਗਾ ਉਹਨਾਂ ਨੇ, ਫਿਰ ਉਹਨਾਂ ਨੂੰ ਥੋੜਾ ਐਕਸਪੀਰੀਅੰਸ ਹੋਊਗਾ ਨਾ।
ਹਾਂ ਹਾਂ, ਅੱਛਾ ਇਹ ਨਾ ਸੋਚੀ ਵੀ ਪੰਜਾਬ ਵਾਲੇ ਬੱਚਿਆਂ 'ਚ ਟੈਲੈਂਟ ਨਹੀਂ, ਉੱਥੇ ਉਹ ਵੀ ਪੀਜ਼ਾ ਹੱਟਾਂ ਚਲਾਉਂਦੇ ਪਏ ਆ, ਉਹ ਵੀ KFCਆਂ ਚਲਾਉਂਦੇ ਪਏ ਆ, ਉਹ ਵੀ ਮੈਕਡੋਨਲਡ ਚਲਾਉਂਦੇ ਪਏ ਆ।
ਹੂੰ ਹੂੰ ਆਹੋ, ਏਦਾਂ ਹੀ।
ਸਾਬੇ ਦਾ ਸਭ ਤੋਂ ਵਧੀਆ ਖਾਣਾ ਪੰਜਾਬ ਦੇ ਵਿੱਚ, ਪਤਾ ਤੁਹਾਨੂੰ ਇਸ ਗੱਲ ਦਾ?
ਹੂੰ ਹੂੰ
ਤੇ ਜਿਹੜੇ ਸਾਬੇ ਦੇ ਕਸਟਮਰ ਆ ਉੱਥੋਂ ਹਿਲਦੇ ਨਹੀਂ, ਕਿਉਂਕਿ ਮੈਂ ਆਪ ਖੁਦ ਸਾਬੇ ਜਾਂਦਾ ਸੀ।
ਹੂੰ ਹੂੰ
ਹੁਣ ਜਿਹੜੀ ਮੇਨ ਗੱਲ ਆਉਂਦੀ ਆ ਉਹ ਇਹ ਆਉਂਦੀ ਆ ਵੀ ਜਿਹੜਾ ਇਹ ਦੇਸ਼ ਆ, ਇੱਥੇ ਵੀ PR ਮਿਲਣੀ ਆ, ਤਨਖਾਹ ਇੱਥੇ ਵੀ ਜ਼ਿਆਦਾ, ਵਰਕ ਪਰਮਿਟ ਤੁਹਾਡਾ ਰੁਕਣਾ ਨਹੀਂ, ਰੁਪਈਏ 3 ਦੇ ਵਿੱਚ ਤੁਸੀਂ ਪਹੁੰਚਦੇ ਆ, ਠੀਕ ਹੈ ਨੀ, ਪੈਸਾ ਵੀ ਤੁਸੀਂ ਅਖੀਰ ਤੇ ਤੁਹਾਨੂੰ ਇਦੋਂ ਵੱਧ ਤਾਂ ਕੋਈ ਨਹੀਂ ਪੈਕੇਜ ਬਣਦਾ ਯਾਰ।
ਹੋਊਗਾ। ਹਾਂ ਹਾਂ। ਆਹੋ, ਉਹੀ ਤੇ ਜਿੱਦਾਂ ਹੁਣ ਤੁਸੀਂ ਮੈਨੂੰ ਦੱਸਿਆ ਸੀ ਵੀ ਉਹ ਇਹਨਾਂ ਕੋਲੋਂ ਮੋਗੇ ਵਾਲਿਆਂ ਕੋਲ ਹੈਗਾ ਕੰਮ, ਮੈਂ ਕਿਹਾ ਚਲ ਤੁਹਾਡੇ ਨਾਲ ਆਪਾਂ ਗੱਲ ਕਰ ਲੈਂਦੇ ਹਾਂ, ਜੇ ਕਿਸੇ ਨੇ ਜਾਣਾ ਹੋਊ ਕੰਟੈਕਟ ਕਰ ਲੂਗਾ।
ਹਾਂ, ਉਹ ਰੁਪਿੰਦਰ ਦਾ ਤੂੰ ਨੰਬਰ ਪਾ ਦੇ ਉਹਨਾਂ ਨੂੰ, ਹੈ ਨਾ।
ਨੰਬਰ।
ਪਰ ਇਹਨਾਂ ਦੀ ਇੱਕ ਪ੍ਰੋਬਲਮ ਇਹ ਆ ਵੀ ਇਹਨਾਂ ਨੇ 15 ਮਈ ਤੋਂ ਪਹਿਲਾਂ ਪਹਿਲਾਂ ਬੰਦੇ ਕੱਢਣੇ ਆ।
ਆਹੋ, ਬਾਅਦ ਸੀਜ਼ਨ ਸਟਾਰਟ ਆ ਤੇ ਫਿਰ 15 20 ਤੋਂ ਪਹਿਲੇ ਪਹਿਲੇ ਚੱਕਣੇ ਹੀ ਚੱਕਣੇ ਆ।
ਹਾਂ, ਉਦੋਂ ਬਾਅਦ ਵਿੱਚ ਫੇਰ ਉਹ ਜਿਹੜੀ ਏਜੰਸੀ ਆਪਾਂ ਨੂੰ, ਅੱਛਾ ਹੁਣ ਜਿਹੜਾ ਉਹਨਾਂ ਦਾ ਕੰਮ ਹੈਗਾ, ਉਹ ਕਹਿੰਦੇ ਕੰਸਟਰਕਸ਼ਨ ਦਾ ਵੀ ਕੰਮ ਹੈਗਾ ਸਾਡੇ ਕੋਲ, ਕੰਸਟਰਕਸ਼ਨ ਦੀ ਸੈਲਰੀ ਸੋਹਣੀ ਹੈ, ਠੀਕ ਹੈ ਨਾ।
ਅੱਛਾ, ਠੀਕ ਆ, ਉਹਦੇ ਚ ਵੱਧ ਹੋ ਗਿਆ।
ਉਹ ਬੰਦਿਆਂ ਦੇ ਨਾਲ ਮੈਂ ਸਵੈਕੀ ਗੱਲ ਕੀਤੀ ਸੀ, ਮੈਂ ਕਿਹਾ ਯਾਰ ਵੀ ਇੱਦਾਂ ਦਾ ਕਰਕੇ ਕੋਈ ਕੰਮ ਹੈ ਨਹੀਂ ਇੱਥੇ, ਹੈ ਨਾ। ਮੈਨੂੰ ਸੋਹਣਾ ਲੱਗਿਆ ਦੇਸ਼ ਉਹ ਘੁੰਮਦੇ ਫਿਰਦੇ ਨੂੰ, ਕਿਉਂਕਿ ਮੇਰੇ ਕੋਲ ਦੀਪਕ ਨੇ ਵਾਹਵਾ ਪੰਪ ਭਰੇ ਸੀ ਦੇਸ਼ ਦੇ, ਮੈਂ ਘੁੰਮਣ ਇੱਥੇ ਤਰਾਨਾ ਦੇ ਵਿੱਚ, ਹੈ ਨਾ।
ਹਾਂ ਹਾਂ। ਚੁੱਪ ਚੁੱਪ ਅੱਛਾ।
ਤਾਂ ਤਾਂ ਉਹ ਭਾਈ ਸਾਹਿਬ ਦੀ ਵਰਡਿੰਗ ਕੀ ਸੀ, ਉਹ ਨਾ ਕਹਿੰਦਾ ਯਾਰ ਵੀ ਮੇਰੀ ਆਪਦੀ ਏਜੰਸੀ ਹੈ, ਤੇ ਮੈਂ ਉਹਨੂੰ ਫਿਰ ਦੱਸਤਾ ਵੀ ਮੈਂ ਇੰਗਲੈਂਡ ਰਹਿੰਦਾ, ਵੀ ਮੈਂ ਬਾਬਾ Albania ਵਾਲਿਆਂ ਨੂੰ ਜਾਣਦਾ।
ਹੂੰ ਹੂੰ।
ਤਾਂ ਮੇਰੇ ਨਾਲ ਹੌਲੀ ਹੌਲੀ ਖੁੱਲਦਾ ਖੁੱਲਦਾ ਗ੍ਰੀਕ ਭਾਸ਼ਾ ਤੇ ਆ ਗਿਆ, ਕਿਉਂਕਿ Albania ਵਾਲੇ ਜ਼ਿਆਦਾ ਗ੍ਰੀਕ ਭਾਸ਼ਾ ਜਾਣਦੇ ਆ।
ਹਾਂ ਹਾਂ। ਅੱਛਾ।
ਜਦੋਂ ਫਿਰ ਮੇਰੇ ਨਾਲ ਖੁੱਲਣ ਲੱਗ ਗਿਆ ਤੇ ਮੈਨੂੰ ਆਂਹਦਾ, ਕਹਿੰਦਾ ਯਾਰ, ਕਹਿੰਦਾ ਸੱਚਾਈ ਇਹ ਹੈ, ਕਹਿੰਦਾ ਸਾਡੇ ਕੋਲ ਲੇਬਰ ਹੈ ਨਹੀਂ ਇੱਥੇ।
ਠੀਕ ਆ।
ਸਾਡੀ ਪੁਲਿਸ ਬਹੁਤ ਸਖਤ ਹੋਈ ਹੈ, ਹੁਣ ਡਿਸਪਲਿਨ ਬਹੁਤ ਰੱਖਿਆ ਹੋਇਆ, ਹੁਣ ਮਾੜੀ ਮਾੜੀ ਚੀਜ਼ ਦੇ ਉੱਤੇ ਬੰਦੇ ਫੜ ਲੈਂਦੇ ਆ, ਠੀਕ ਹੈ ਨਾ।
ਹੂੰ। ਹਾਂ ਹਾਂ।
ਪਰ ਕਹਿੰਦਾ ਜਿਨ੍ਹਾਂ ਨੇ ਨਿਕਲਣਾ ਇੱਥੋਂ, ਉਹ ਭੱਜੀ ਜਾ ਰਹੇ, ਉਹ ਖੜਦੇ ਨਹੀਂ ਇੱਥੇ।
ਹਾਂ, ਇਹ ਤਾਂ ਹੈ, ਉਹ ਤਾਂ ਸਾਰੇ ਪਾਸੇ ਏਦਾਂ ਹੀ ਆ।
ਹਾਂ, ਤੇ ਉਹ ਭੱਜ ਨੱਠ ਆ ਜਿਹੜੀ ਹਰੇਕ ਮੁਲਕ 'ਚ ਹੀ ਆ। ਇੰਗਲੈਂਡ ਵਰਗੇ ਮੁਲਕ ਨੂੰ ਛੱਡ ਕੇ ਅਮਰੀਕਾ ਨਿਕਲਦੇ, ਅਮਰੀਕਾ ਜਾ ਕੇ ਆਸਟ੍ਰੇਲੀਆ ਦੀ ਸੋਚਦੇ, ਆਸਟ੍ਰੇਲੀਆ ਵਾਲੇ ਕਹਿੰਦੇ ਕੈਨੇਡਾ ਚਲੇ ਗਏ,
ਉਹ ਤਾਂ ਚੱਲੀਏ ਆਹੋ। ਇਹੀ ਸਿਸਟਮ।
ਹਨਾ। ਉਹ ਹਾਂ, ਉਹ ਤਾਂ ਹਿਊਮਨ ਬ੍ਰੇਨ ਆ, ਕਿਉਂਕਿ ਆਪਣੇ ਵੈਸੇ ਖਾਸ ਤੌਰ ਤੇ ਆਪਾਂ ਜਿਹੜੇ ਉੱਤਰੀ ਭਾਰਤ ਵਾਲੇ ਆ, ਆਪਾਂ ਤਾਂ ਆਰੀਅਨ ਲੋਕ ਆ ਨਾ, ਸਾਡਾ ਤਾਂ ਜਿਹੜਾ ਜਾਣੀ ਕਿ ਵੀ ਬਲੱਡ ਹੀ ਇਦਾਂ ਦਾ ਤੁਰਦਾ ਹੀ ਜਾਣਾ।
ਹੂੰ। ਹਾਂ।
ਇੱਥੇ ਤੁਸੀਂ ਕਿਸੇ ਨੂੰ ਨਹੀਂ ਸਲਾਹ ਕਰ ਸਕਦੇ, ਸਲਾਹ ਦੇ ਸਕਦੇ, ਸਿਰਫ ਇੰਨਾ ਵੀ ਜਾਣੀ ਕਿ ਵੀ ਜੇ ਹੁਣ ਜਿਵੇਂ ਮੇਰੇ ਕੋਲੇ ਜਦੋਂ ਮੈਂ ਪਿੰਡ ਸੀ, ਬਹੁਤ ਕੁੜੀਆਂ ਆਉਂਦੀਆਂ ਸੀ, ਵੀਰੇ ਸਾਡਾ ਕਰ, ਵੀਰੇ ਸਾਡਾ ਕਰ, ਹਨਾ।
ਹੂੰ।
ਜਦੋਂ ਮੈਂ ਉਹਨਾਂ ਨੂੰ ਰੇਟ ਦੱਸਦਾ ਸੀ ਪੁੱਛ ਕੇ ਬਾਈ ਹੁਣਾਂ ਦੇ ਕੋਲੋਂ, ਦੂਜਿਆਂ ਕੋਲੋਂ, ਤਾਂ ਉਹ ਵਿਚਾਰੇ ਡਰ ਜਾਂਦੇ ਸੀ। 9-9 ਲੱਖ ਰੁਪਏ, 10-10 ਲੱਖ ਰੁਪਏ ਉਹਨਾਂ ਤੋਂ ਹੁੰਦਾ ਨਹੀਂ ਸੀ ਇਕੱਠਾ, ਠੀਕ ਹੈ ਨਾ।
ਹਾਂ ਹਾਂ। ਹੂੰ ਹੂੰ।
ਹੁਣ 2.5 ਲੱਖ 3 ਲੱਖ ਤੋਂ ਲੋਕ ਦੁਬਈ ਦਾ ਆਪਦਾ ਵੀਜ਼ਾ ਐਡਜਸਟਮੈਂਟ ਕਰਕੇ ਜਾਂਦੇ ਆ।
ਉਹੀ ਮੈਂ ਤੁਹਾਨੂੰ ਕਹਿੰਦਾ ਵੀ ਜੇ ਵਧੀਆ ਵਾ ਤੇ ਆਪਾਂ ਦੱਸ ਦਿੰਦੇ ਆ ਨੰਬਰ ਵਗੈਰਾ ਸਾਰਾ ਰੁਪਿੰਦਰ ਹੋਣਾ ਦਾ, ਤੇ ਆਪੇ ਕੰਟੈਕਟ ਕਰ ਲੈਣਗੇ, ਕੰਟੈਕਟ।
ਹਾਂ, ਰੁਪਿੰਦਰ ਦੀ ਪੂਰੀ ਡਿਟੇਲ ਤੁਸੀਂ ਪਹੁੰਚੋ, ਮੈਂ ਪਹੁੰਚਦਾ ਕਰ ਦੇਣਾ ਤੁਹਾਨੂੰ, ਜੋ ਜੋ ਮੇਰੇ ਕੋਲ ਲਿੰਕ ਹੈ, ਹਨਾ। ਇਹਦੇ ਵਾਸਤੇ ਕੁਛ ਨਹੀਂ ਚਾਹੀਦਾ, ਇੱਕ ਤੁਹਾਡਾ ਪਾਸਪੋਰਟ ਚਾਹੀਦਾ।
ਹਾਂ ਹਾਂ।
ਉਸ ਤੋਂ ਬਾਅਦ ਵਿੱਚ ਸੀਵੀ ਹੈ ਜਿਹੜਾ, ਉਹ ਰੁਪਿੰਦਰ ਦੀ ਏਜੰਸੀ ਤਿਆਰ ਕਰੂਗੀ, ਨਾ ਕਿ ਕਸਟਮਰ ਤੋਂ ਕਰਾਉਣਾ ਤੁਸੀਂ।
ਨਹੀਂ, ਉਹ ਸਾਰਾ ਕੁਝ ਇਹਨਾਂ ਨੇ ਆਪ ਹੀ ਕਰਨਾ। ਜੇ ਪੀਸੀਸੀ ਆ ਜਿਹੜੀ ਰਿਕੁਆਇਰ ਹੈਗੀ ਆ ਯੂਰਪ ਵਾਸਤੇ, ਪੀਸੀਸੀ ਕਰਾਉਣੀ ਹੈ ਜਾਂ ਪਾਸਪੋਰਟ ਵਾਲੀ ਕਰਾ।
ਪੀਸੀਸੀ ਉਹਨਾਂ ਨੇ ਮੈਨੂੰ ਨਹੀਂ ਕਹੀ। ਉਹ ਕਹਿੰਦਾ ਵੀ ਜੋ ਤੁਹਾਡੇ ਤੋਂ ਇੰਡੀਆ ਦੀ ਐਮਬੈਸੀ ਮੰਗਦੀ ਹੈ ਇੰਡੀਆ 'ਚ, ਉਹ ਤੁਸੀਂ ਉਹਨਾਂ ਦੇ ਆਪ ਕਰੋ। ਉਹ ਜਿੰਨਾ ਚਿਰ
ਉਹ ਫਿਰ ਉਹ ਇਹਨਾਂ ਨੂੰ ਪਤਾ ਹੋਣਾ ਨਾ, ਇਹਨਾਂ ਨੂੰ ਆਫਿਸ ਵਾਲਿਆਂ ਨੂੰ, ਉਹਨਾਂ ਨੂੰ ਸਾਰਾ ਪਤਾ ਹੁੰਦਾ।
ਹਾਂ, ਉਹ ਰੁਪਿੰਦਰ ਨੇ ਪਤਾ ਕਰ ਲੈਣਾ, ਅੱਜ ਮੰਡੇ ਆ ਮੇਰੇ ਹਿਸਾਬ ਨਾਲ, ਹਨਾ, ਅੱਜ ਕਰ ਲਿਆ ਹੋਣਾ ਉਹਨੇ ਪਤਾ, ਕਿਉਂਕਿ ਉਹਨੇ ਆਪਦਾ ਬਿਜ਼ਨਸ ਚਲਾਉਣਾ, ਉਹਨੇ ਵੀ 10-12 ਹਜ਼ਾਰ ਰੁਪਏ ਕਮਾਉਣਾ ਵਿੱਚ।
ਹਾਂ, ਚਾਹੀਦੇ ਬੰਦੇ।
ਉਹ ਕਹਿੰਦਾ ਵੀ ਪਹਿਲਾਂ ਮੈਨੂੰ ਆਹ ਦੇ ਏਜੰਸੀਆਂ ਦੀ, ਜਿਵੇਂ ਰੋਮਾਨੀਆ 'ਚ ਤੁਹਾਡੇ ਏਜੰਸੀਆਂ ਬਣੀਆਂ, ਇਦਾਂ ਹੀ ਏਜੰਸੀਆਂ ਉੱਥੇ ਆ।
ਹੂੰ
ਇਹਨਾਂ ਯੂਰਪ ਦੇ ਵਿੱਚ ਜਿਵੇਂ ਬਲਗਾਰੀਆ 'ਚ ਏਜੰਸੀਆਂ, ਇਹ ਏਜੰਸੀਆਂ ਕਵਰ ਕਰਦੀਆਂ। ਉਹ ਤੁਹਾਡੇ ਤੇ ਟਰਸਟ ਉਦੋਂ ਬਣਾਉਂਦੇ ਵੀ ਜਦੋਂ ਤੁਹਾਡਾ ਇੱਕ ਕੰਮ ਪੂਰਾ ਹੋ ਜਾਂਦਾ।
ਹੂੰ।
ਉਹਨੇ ਪਹਿਲਾਂ ਆਪਾਂ ਨੂੰ ਬੋਲਿਆ ਵੀ ਮੈਨੂੰ ਕੁੜੀਆਂ ਦੇ ਵੱਧ ਤੋਂ ਵੱਧ, ਕਪਲ ਦੇ ਵੱਧ ਤੋਂ ਵੱਧ, ਹਸਬੈਂਡ ਵਾਈਫ,
ਹਾਂ ਹਾਂ।
ਠੀਕ ਹੈ ਨੀ, ਕਿਉਂਕਿ ਜੇ ਕਪਲ ਆਉਣਗੇ, ਕਪਲ ਤੋਂ ਬਾਅਦ ਵਿੱਚ ਕੀ ਹੈ, 7-8 ਮਹੀਨਿਆਂ ਬਾਅਦ ਉਹਨਾਂ ਨੇ ਆਪਣੇ ਬੱਚੇ ਵੀ ਸੱਦ ਲੈਣੇ ਆ,
ਠੀਕ ਆ। ਹਾਂ ਹਾਂ।
ਹੈਨਾ। ਤੇ ਅੱਛਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੀ ਭੱਜਣ ਵਾਲੇ ਹੁੰਦੇ ਆ ਨਾ।
ਨਹੀਂ ਨਹੀਂ ਨਹੀਂ, ਸਾਰੇ ਯਾਰ ਇੱਥੇ ਅਸੀਂ ਵੀ ਹੈਗੇ ਹੀ ਆ, ਮੈਨੂੰ 5-6 ਸਾਲ ਹੋ ਗਏ, ਮੈਂ ਨਹੀਂ ਭੱਜਿਆ।
ਹਾਂ
ਹੁਣ ਬਹੁਤ ਬੰਦੇ ਜਿਹੜੇ ਨਹੀਂ ਭੱਜੇ, ਵਿੱਚ ਕੁਝ ਕੁ ਹੁੰਦੇ ਆ, ਜ਼ਿਆਦਾ ਨਹੀਂ ਹੁੰਦੇ ਜਿਨ੍ਹਾਂ ਨੇ ਜ਼ਿਆਦਾ।
ਹਾਂ, ਉਹ ਕਹਿੰਦਾ ਵੀ ਜੇ ਤੁਸੀਂ ਮੈਨੂੰ ਕਪਲ ਦਿੰਦੇ ਆ, ਕਹਿੰਦਾ ਮੈਂ ਬੜਾ ਖੁਸ਼ ਆ।
ਉਹ ਫਿਰ ਇੱਥੇ ਵਧੀਆ ਨਾ ਉਹਨਾਂ ਦਾ, ਦੋਵੇਂ ਮੀਆਂ ਰਹਿਣਗੇ, ਕੰਮ ਵੀ ਕਰਨਗੇ ਨਾਲੇ।
ਹਾਂ ਹਾਂ, ਕਿਉਂਕਿ ਲੱਖ ਰੁਪਈਆ ਦੋਨਾਂ ਨੂੰ ਆ ਡਿੱਗਣਾ ਮਹੀਨੇ ਦਾ, ਪਲੱਸ ਉਹਨਾਂ ਦਾ ਕੋਈ ਰਹਿਣ ਦਾ ਨਹੀਂ, ਉਹਨਾਂ ਦੀ ਅਕਮੋਡੇਸ਼ਨ ਆ, ਖਾਣੇ ਪੀਣੇ ਦਾ ਜਿਹੜਾ ਉਹਨਾਂ ਨੇ ਸਮਾਨ ਲੈ ਕੇ ਦੇ ਦੇਣਾ, ਇਹਨਾਂ ਨੇ ਆਪ ਖਰੀਦਣਾ, ਆਪ ਉਹ ਬਣਾਉਣਾ, ਠੀਕ ਹੈ ਨੀ।
ਹਾਂ ਹਾਂ ਹੂੰ ਹੂੰ
ਤੇ ਜਿਹੜਾ ਲੰਚ ਟਾਈਮ ਹੁੰਦਾ ਉਹ ਹੋਟਲ 'ਚ ਹੀ ਹੁੰਦਾ, ਕਿਉਂਕਿ ਹੋਟਲ ਦੇ ਵਿੱਚ ਇੱਕ ਪੈਕੇਜ ਬਣਾਉਂਦੇ ਹੁੰਦੇ ਆ, ਉਹ ਬੂਫੇ ਉਹਨੂੰ ਬੋਲਦੇ ਆ ਇੱਧਰਲੀ ਭਾਸ਼ਾ ਦੇ ਵਿੱਚ, ਮਤਲਬ ਵੀ ਤੁਸੀਂ ਜਿੰਨਾ ਖਾਣਾ ਖਾਣਾ ਖਾ ਸਕਦੇ ਆ।
ਹਾਂ,
ਤਾਂ ਉਹਦੇ 'ਚ ਜਿਹੜਾ ਵਰਕਰਾਂ ਦਾ ਬੂਫੇ ਅਲੱਗ ਲੱਗਿਆ ਹੁੰਦਾ, ਉਹ ਸੈਪਰੇਟ ਟੇਬਲ ਹੁੰਦਾ, ਠੀਕ ਹੈ ਨੀ।
ਅੱਛਾ। ਹੂੰ ਹੂੰ
ਤੇ ਉਹ ਜਿਵੇਂ ਹੁਣ ਮੇਰੀ ਮਿਸਿਜ ਨੇ ਇੰਨਾ ਲੰਬਾ ਸਮਾਂ ਕੰਮ ਕੀਤਾ, ਤਾਂ ਇਹਦਾ ਜਿਹੜਾ ਲੰਚ ਸੀ ਉਹ ਹੋਟਲ ਵੱਲੋਂ ਸੀ, ਠੀਕ ਹੈ ਨੀ।
ਠੀਕ। ਹੂੰ ਹੂੰ। ਮਤਲਬ ਖਾਣਾ ਉਹ ਕੰਪਨੀ ਪ੍ਰੋਵਾਈਡ ਕਰੂਗੀ, ਹੋਟਲ ਵਾਲੇ ਪ੍ਰੋਵਾਈਡ ਟਾਈਮ ਦਾ।
ਹਾਂ ਹਾਂ ਯਾਰ, ਟੋਟਲ ਉੱਕੇ ਪੁੱਕੇ ਤੇਰੀ ਸੇਵਿੰਗ ਆ,
ਸਾਰੀ ਸੇਵਿੰਗ ਆ ਜਿਹੜੀ 400 ਤੋਂ 500 ਯੂਰੋ ਤੁਹਾਨੂੰ ਜਿਹੜਾ ਮਿਲਣਾ, ਉਹ ਸੇਵਿੰਗ ਆ ਨਾ।
ਉਹ ਤੁਹਾਡੀ ਸੇਵਿੰਗ ਆ।
ਤੇ ਹੁਣ ਜਿਹੜਾ ਰੇਟ ਆ 8.5 9 ਰੁਪਏ ਪਹੁੰਚਿਆ ਵਾ, 90 ਰੁਪਏ ਤੋਂ ਉੱਪਰ ਆ ਨਾ ਰੇਟ ਹੁਣ ਯੂਰੋ ਦਾ।
ਮੈਨੂੰ ਯੂਰੋ ਦਾ ਨਹੀਂ ਪਤਾ, ਮੈਂ ਪਾਉਂਡ ਦੇ ਵਿੱਚ ਹੀ ਹੁਣ ਘੁੰਮਿਆ ਫਿਰਦਾ, ਕਿਉਂਕਿ ਯੂਰੋ ਮੈਨੂੰ
ਫਿਰ 40 ਤੋਂ 45 ਹਜ਼ਾਰ ਰੁਪਈਆ ਬੰਦਾ ਬਚਾਉਂਦਾ।
ਅਪਰੋਕਸੀਮੇਟਲੀ ਜਿਹੜਾ ਮੈਨੂੰ ਪਤਾ ਵੀ ਟਿੱਪ ਟੁੱਪ ਪਾ ਕੇ ਇਹਨਾਂ ਨੇ 70 70 ਤੇ ਡਿੱਗਣਾ,
ਆਹੋ, ਤੇ 70,000 ਰੁਪਈਆ ਤਾਂ ਇੱਥੇ ਨੀ ਕਿਸੇ ਨੂੰ ਬਚਦਾ।
ਹੈਨਾ।
ਜਿਹੜੇ ਪੁਰਤਗਾਲ ਦੇ ਵਿੱਚ ਬਚਦਾ ਮੈਂ 70,000 ਰੁਪਈਆ ਦੇ।
ਹਾਂ, ਤੇ ਦੂਜੇ ਨੰਬਰ ਤੇ ਯੂਰਪ ਵਾਲਾ ਵੈਦਰ ਹੀ ਹੈ ਨਹੀਂ, ਗ੍ਰੀਸ ਦਾ ਤੇ ਸਪੇਨ ਦਾ ਵੈਦਰ ਆ ਨਾ, ਵਰਲਡ ਫੇਮਸ ਵੈਦਰ ਆ।
ਆਹੋ।
ਸਾਈਪ੍ਰਸ ਦਾ ਜਿਹੜਾ ਵੈਦਰ ਆ ਉਹ ਮੈਡੀਟਰੇਨੀਅਨ ਸੀ ਦੇ ਨਾਲ, ਇਹ ਮੈਡੀਟਰੇਨੀਅਨ ਸੀ ਆ ਇਹਨੂੰ ਬੋਲਦੇ, ਇਹਦੇ ਨਾਲ ਲੱਗਣ ਵਾਲੇ ਦੇਸ਼ ਆ ਜਿਹੜੇ ਉਹ ਬਰਫੀਲੇ ਘੱਟ ਆ, ਗਰਮ ਜ਼ਿਆਦਾ।
ਜਿੱਦਾਂ ਪਤਾ ਗੱਲ ਕੀ ਹੈ, ਜਿੱਦਾਂ ਹੁਣ ਜਿਹੜੇ ਤੇ ਉੱਥੇ ਬੰਦੇ ਜਾਣੇ, ਉਹਨਾਂ ਨੂੰ ਵੈਦਰ ਨਾਲ ਕੋਈ ਲੈਣਾ ਦੇਣਾ ਨਹੀਂ ਆ। ਵੈਦਰ ਨਾਲ ਉਹਨਾਂ ਨੂੰ ਲੈਣਾ ਦੇਣਾ ਹੋਣਾ ਜਦੋਂ ਉਹ 4-5 ਸਾਲ ਉੱਥੇ ਸਪੈਂਡ ਕਰਕੇ ਬਾਅਦ ਵਿੱਚ ਫੀਲ ਹੋਣਾ ਉਹਨਾਂ ਨੂੰ। ਜਿਹੜੇ ਨਵੇਂ ਆਉਂਦੇ ਆ, ਇਹਨਾਂ ਨੂੰ ਪੈਸੇ ਨਾਲ ਆ, ਕਿਉਂਕਿ ਯਾਰ 2.5-3 ਲੱਖ ਰੁਪਇਆ ਬੰਦਾ ਦੇ ਗਿਆ ਹੁੰਦਾ, ਇੱਕ ਘਰ ਦੀਆਂ ਮਜਬੂਰੀਆਂ, ਬੰਦਾ ਕਹਿੰਦਾ ਵੀ ਚਲੋ ਪਹਿਲਾਂ ਪੈਸੇ ਕਮਾਓ, ਬਾਅਦ 'ਚ ਦੇਖਾਂਗੇ ਸਾਰਾ ਕੁਝ। ਪਰ ਜੇ ਪੈਸੇ ਵਧੀਆ ਬਣਦੇ ਆ ਤੇ ਆਪਾਂ ਫਿਰ ਇਹਨੂੰ ਅਪਲੋਡ ਕਰ ਦਿੰਦੇ ਆ, ਜਿਹਨੂੰ ਜਿਹਨੂੰ ਲੋੜ ਹੋਊਗੀ ਉਹ ਕੰਟੈਕਟ ਕਰ ਸਕਦਾ ਵਾ। ਨੰਬਰ ਮੈਂ ਪਾ ਦਿੰਦਾ।
ਹਾਂ ਗੁਰਦੀਪ, ਇਹਦੇ ਚ ਇੱਕ ਫਾਇਦਾ ਹੈਗਾ ਜਾਣੀ ਕਿ ਵੀ ਆਪਣੇ ਬੱਚਿਆਂ ਦਾ ਜਿਨ੍ਹਾਂ ਨੇ ਆਉਣਾ ਹੈ ਨਾ, ਉਹਦੇ ਚ ਕੀ ਫਾਇਦਾ, ਇੱਕ ਤਾਂ ਉਹਨਾਂ ਨੂੰ ਯੂਰਪੀਅਨ ਸਟੈਂਡਰਡ ਪਤਾ ਲੱਗ ਜਾਣਾ, Albania ਵਧੀਆ ਮੁਲਕ ਆ।
ਹਾਂ ਬੋਲ। ਹਾਂ।
ਦੂਜੇ ਨੰਬਰ ਤੇ ਸੈਲਰੀ ਸੋਹਣੀ ਹੈ, ਠੀਕ ਹੈ ਨੀ।
ਹੂੰ ਹੂੰ
ਤੀਜੇ ਨੰਬਰ ਤੇ ਉੱਤੇ ਆਪਦਾ ਪੂਰਾ ਫੈਮਿਲੀ ਪੈਕੇਜ ਆਉਂਦਾ ਤੁਹਾਡਾ ਬਾਅਦ ਦੇ ਵਿੱਚ,
ਹਾਂ ਹਾਂ।
ਹੈ ਨਾ। ਇਹ ਦੇਸ਼ ਦੇ ਵਿੱਚ ਜਾਣੀ ਕਿ ਜਿਹੜੀ ਹੁਣ ਜੌਬ ਆ, ਜਿਹੜੀ ਹੋਟਲ ਦੀ ਜੌਬ ਆ ਨਾ, ਤੈਨੂੰ ਪਤਾ ਇਹਦਾ ਐਕਸਪੀਰੀਅੰਸ ਕਿੰਨੇ ਮਾਅਨੇ ਰੱਖਦਾ ਅੱਗੇ ਜਾ ਕੇ।
ਆਹੋ, ਬਹੁਤ ਇੱਥੇ ਨਾ ਦੋ ਤਿੰਨ ਮੁੰਡੇ ਕੰਮ ਕਰਦੇ ਸੀਗੇ ਤੇ ਉਹ ਵੀਜ਼ਾ ਲੈ ਕੇ ਗਏ ਆ ਜਰਮਨ, ਠੀਕ ਆ, ਤੇ ਜਰਮਨ ਉਹਨਾਂ ਨਹੀਂ ਸੂਤ ਆਇਆ ਤੇ ਪੁਰਤਗਾਲ ਦੇ ਵਿੱਚ ਕੰਮ ਕਰਨ ਡਏ ਹੁਣ KFC ਦੇ ਵਿੱਚ, ਉਹਨਾਂ ਕੋਲ ਐਕਸਪੀਰੀਅੰਸ ਸੀਗਾ ਤੇ ਆਮ ਬੰਦੇ। ਹੂੰ ਹੂੰ
ਐਕਸਪੀਰੀਅੰਸ ਨੇ ਤਾਂ ਮਾਅਨਾ ਰੱਖਣਾ ਯਾਰ, ਸਿੱਧੀ ਜੀ ਗੱਲ ਹੈ। ਜਦੋਂ ਇੱਕ ਜਗ੍ਹਾ ਤੁਸੀਂ ਟਿਕ ਗਏ, ਤੁਹਾਡੀ ਸੈਲਰੀ ਚੰਗੀ ਆਉਣ ਲੱਗ ਗਈ। ਹੁਣ ਇਹ ਹੋਟਲ ਹਾਊਸ ਕੀਪਿੰਗ ਦੇ ਵਿੱਚ ਕਿੰਨੀਆਂ ਜੌਬਾਂ, ਇਕੱਲੇ ਹੋਟਲ ਦਾ ਥੋੜ੍ਹਾ ਕੰਮ ਆ ਤੁਸੀਂ ਹੋਟਲ ਦੇ ਅੰਦਰ ਕਰਨਾ, ਬਾਹਰ ਗਾਰਡਨ ਮੇਨਟੇਨੈਂਸ ਵੀ ਉਹਨਾਂ ਨੇ ਦੇਣੀ ਹੈ ਤੁਹਾਨੂੰ, ਸਫਾਈ ਦਾ ਕੰਮ ਵੀ ਦੇਣਾ ਤੁਹਾਨੂੰ।
ਹੂੰ ਹੂੰ ਬਿਲਡਿੰਗ ਦੇ ਵਿੱਚ ਸਫਾਈ ਕਰਨੀ ਹੁੰਦੀ ਆ।
ਹਾਂ, ਤੇ ਕਿੰਨੇ ਲੋਕਾਂ ਦੇ ਬੈਗ ਚੱਕ ਕੇ ਸਿਰਫ ਉੱਪਰ ਤੱਕ ਪਹੁੰਚਾਉਣਾ, ਉਹ ਟਿੱਪ ਵਾਲਾ ਹੀ ਕੰਮ ਆ ਸਾਰਾ।
ਉਹ ਸਾਰਾ ਕੁਝ ਇਹ ਟਿਪ ਹੀ ਮਿਲਦੀ ਉਹਨਾਂ ਦੇ ਵਿੱਚ, ਕਿਉਂਕਿ ਜੇ ਤੁਸੀਂ ਥੋੜਾ ਜਿਹਾ ਸਮਾਨ ਵੀ ਅਗਲੇ ਦੀ ਹੈਲਪ ਕਰਦੇ ਆ, ਇਹਨਾਂ ਦਾ ਸਿਸਟਮ ਉਹਨਾਂ ਦਾ ਦਿਮਾਗ ਹੋਰ ਆ, ਇਹ ਮਤਲਬ ਹੋਰ ਹਿਸਾਬ ਨਾਲ ਸੋਚਦੇ ਆ।
ਪਾਇਆ ਸੀ ਤੇ ਸਾਈਪ੍ਰਸ ਤੋਂ ਕੁੜੀਆਂ ਦੇ ਫੋਨ ਆਏ ਵੀ ਵੀਰੇ ਦੱਸ ਵੀ ਅਸੀਂ ਨਿਕਲ ਸਕਦੀਆਂ ਇੱਥੋਂ, ਹੈਨਾ। ਤੇ ਉਹ ਚੀਜ਼ ਦਾ ਮੈਨੂੰ ਜਮਾਂ ਹੀ ਐਕਸਪੀਰੀਅੰਸ ਨਹੀਂ ਵੀ ਉਹਨਾਂ ਦਾ ਸਾਈਪ੍ਰਸ ਤੋਂ ਵੀਜ਼ਾ ਲੱਗੂਗਾ ਨਹੀਂ ਲੱਗੂਗਾ, ਪਰ ਦੁਬਈ ਤੋਂ ਸ਼ੁਰੂ ਕਰਨਾ।
ਦੁਬਈ ਤੋਂ ਵੀਜ਼ੇ ਲੱਗਣਗੇ?
ਹਾਂ, ਉਹ ਮੈਂ ਪੁੱਛ ਲਿਆ, ਮੈਂ ਕਿਹਾ ਵੀ ਦੁਬਈ ਤੋਂ ਚੱਕੋਗੇ? ਕਹਿੰਦੇ ਹਾਂ ਚੱਕਾਂਗੇ, ਪਰ ਮੈਂ ਕਿਹਾ ਵੀ ਸਾਈਪ੍ਰਸ ਦਾ
ਨਹੀਂ ਨਹੀਂ, ਜਿਹੜੇ ਹੁਣ ਦੁਬਈ ਤੋਂ ਜੋ ਵੀ ਆਪਣੇ ਨਾਲ ਜਾਂ ਇੱਥੇ ਵੀਡੀਓ ਤੇ ਕੰਟੈਕਟ ਕਰਨਗੇ, ਦੁਬਈ ਤੋਂ ਇਦਾਂ ਨਾ ਵੀ ਜਦੋਂ ਤੁਹਾਡਾ ਤੁਸੀਂ ਵਰਕ ਪਰਮਿਟ ਦੁਬਈ ਭੇਜ ਦਿੱਤਾ, ਉਹਨਾਂ ਨੂੰ ਐਮਬੈਸੀ ਜਾਣਾ ਪੈਣਾ ਤੇ ਪਾਸਪੋਰਟ ਕੰਪਨੀ ਕੋਲ ਹੁੰਦਾ, ਉਦੋਂ ਇਸ਼ੂ ਹੋਣਾ ਨਾ। ਉਹ
ਹਾਂ, ਪਰ ਉੱਥੇ ਜਦੋਂ ਮੈਂ ਦੁਬਈ ਗਿਆ ਸੀ ਉਦੋਂ ਮੈਂ ਦਵਿੰਦਰ ਦੇ ਨਾਲ, ਦਵਿੰਦਰ ਦੋਸਤ ਆ ਮੇਰਾ ਤੁਹਾਡੇ ਕਪੂਰਥਲੇ ਤੋਂ, ਉਹਦੇ ਨਾਲ ਗੱਲ ਕੀਤੀ ਸੀ। ਮੈਂ ਕਿਹਾ ਵੀ ਏਦਾਂ ਏਦਾਂ ਦੀ ਕਹਾਣੀ ਆ ਵੀ ਉਹ ਤਾਂ ਸਾਰਾ ਕੁਛ ਉਹਨਾਂ ਕੋਲੇ ਹੋਲਡ ਪਿਆ, ਵੀ ਉਹ ਕਿਵੇਂ ਕਢਾਉਂਗੇ? ਉਹ ਕਹਿੰਦਾ ਬਾਈ ਨਹੀਂ, ਕਹਿੰਦਾ ਵੀ ਜਿਹੜੇ ਆਪਣੇ ਕੋਲੇ ਆਉਣੇ ਆ ਨਾ, ਜਿਹੜੇ ਆਪਣੀ ਲਾਈਨ ਦੇ ਬੰਦੇ ਆ, ਉਹ ਸਾਰੇ ਆਜ਼ਾਦ ਵੀਜ਼ੇ ਵਾਲੇ ਆ, ਉਹਨਾਂ ਦਾ ਪਾਸਪੋਰਟ ਨਹੀਂ ਹੋਲਡ।
ਘਟਾਉਣਗੇ, ਹਾਂ। ਅੱਛਾ, ਆਜ਼ਾਦ ਵੀਜ਼ਾ ਵਾਲਿਆਂ ਵਾਸਤੇ ਈਜ਼ੀ ਆ ਨਾ।
ਹਾਂ, ਕਿਉਂਕਿ ਦੁਬਈ ਹੁਣ ਉਹ ਦੁਬਈ ਨਹੀਂ ਰਿਹਾ।
12 ਚ 12 ਆ ਗਿਆ ਸੀ।
ਹੁਣ ਮੈਂ ਮਸਟੈਂਗ ਵਰਗੀਆਂ ਗੱਡੀਆਂ ਦੇ ਉੱਤੇ ਘੁੰਮਿਆ, JMC ਵਰਗੀਆਂ ਗੱਡੀਆਂ ਦੇ ਉੱਤੇ ਘੁੰਮਿਆ, ਜਿਨ੍ਹਾਂ ਨੂੰ ਕੋਈ ਪੁੱਛਦਾ ਤੱਕ ਨਹੀਂ ਉੱਥੇ।
ਹਾਂ।
ਆਪਣੇ ਜਿੰਨੇ ਵੀ ਲੋਕ ਆ ਸਾਰੇ ਦੇ ਸਾਰੇ ਇੰਨੇ ਕੁ ਬ੍ਰਿਲੀਅੰਟ ਮਾਈਂਡ ਹੋ ਗਏ, ਉਹਨਾਂ ਦੁਬਈ ਵਾਲਿਆਂ ਨੇ ਇੰਡੀਆ ਵਾਲਿਆਂ ਨੂੰ ਇੱਕ ਤਰ੍ਹਾਂ ਦਾ ਆਜ਼ਾਦ ਹੀ ਕੀਤਾ ਹੋਇਆ।
ਆਹੋ।
ਉਹ ਜਿਹੜੇ ਕੰਪਨੀਆਂ ਦੇ ਵਿੱਚ ਬੈਠੇ ਜਿਨ੍ਹਾਂ ਦੇ ਪਾਸਪੋਰਟ ਹੋਲਡ ਹੋਏ, ਉਹ ਵਿਚਾਰੇ ਉਦਾਂ ਦੇ ਹੀ ਆ ਦੇਸੀ। ਉਹ ਉਵੇਂ ਹੀ ਉਹ ਸੋਨਾਪੁਰ ਵਗੈਰਾ ਹੋ ਗਿਆ ਆਪਣਾ, ਨੂੰ ਕੀ ਕਹਿੰਦੇ ਆ, ਹਾਂ, ਉਹਨਾਂ ਏਰੀਆ ਦੇ ਵਿੱਚ ਬੈਠੇ ਆ ਵਿਚਾਰੇ।
ਆਹੋ।
ਜਿੱਥੇ ਉੱਥੇ ਮੈਂ ਕਟਿੰਗ ਕਰਵਾ ਕੇ ਆਇਆ ਤੇ ਮੇਰੇ ਤੋਂ ਸਾਰੇ ਉਹਨਾਂ ਨੇ ਕਟਿੰਗ ਤੇ ਇੱਕ ਉਹ ਜਿਹੜੀ ਕਰਦੇ ਹੁੰਦੇ ਆ ਉਹ ਵਾਲ ਜੇ ਲਾਉਣ ਨੂੰ ਹੈ ਨਾ, ਉੱਤੇ ਪਲਾਸਟਿਕ ਜੀ ਲਾਉਂਦੇ ਆ, ਉਹ ਮੈਂ ਕਰਵਾਈ ਤੇ ਮੇਰੇ ਤੋਂ ਸਾਰੇ 25 ਦਰਾਮ ਲਏ ਆ।
ਹਾਂ। ਅੱਛਾ, ਸਸਤਾ ਵੀ।
ਮਤਲਬ ਜੇ ਹਾਂ, ਦੁਬਈ ਦੇ ਵਿੱਚ ਜੇ ਇੱਕ ਪਾਸੇ ਤੁਸੀਂ 500 ਦਰਾਮ ਦੇ ਕੇ ਕੰਮ ਕਰਾਉਣਾ ਤਾਂ ਉੱਥੇ ਤੁਸੀਂ ਉਹੀ ਕੰਮ 20 ਦਰਾਮਾਂ 'ਚ ਵੀ ਕਰਾ ਸਕਦੇ ਹੋ।
ਮਤਲਬ ਸਾਰਾ ਕੁਝ ਮਿਕਸ ਆ।
ਪੂਰੀ ਸਹੂਲਤ ਦਿੱਤੀ ਆ। ਲਹਿੰਦੇ ਪੰਜਾਬ ਵਾਲੇ ਜਿੱਥੇ ਪਹੁੰਚੇ ਹੋਏ ਆ ਯਾਰ, ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਮਿਲਣੀ ਮਿਲਣੀ ਹੈ ਤੁਹਾਨੂੰ, ਜੋ ਮਰਜ਼ੀ ਕਰ ਲਓ ਤੁਸੀਂ,
ਹੂੰ।
ਹੈਨਾ। ਹੁਣ ਮੈਂ ਸੋਨਾਪੁਰ ਦੇ ਵਿੱਚ ਸਾਰੇ ਚ ਘੁੰਮ ਕੇ ਆਇਆ, ਬੰਗਲਾਦੇਸ਼ੀਆਂ ਦੀਆਂ ਦੁਕਾਨਾਂ ਤੇ ਜਾ ਕੇ ਆਇਆ, ਅਰਬੀਆਂ ਦੀਆਂ ਦੁਕਾਨਾਂ ਤੇ ਜਾ ਕੇ ਆਇਆ, ਆਪਣੇ ਇੰਡੀਅਨ ਦੀਆਂ ਦੁਕਾਨਾਂ ਤੇ ਜਾ ਕੇ ਆਇਆ। ਮੈਨੂੰ ਸਭ ਤੋਂ ਸਸਤਾ, ਅੱਛਾ ਮੈਂ ਦੁਬਈ ਘੁੰਮਣ ਦੀ ਜਗ੍ਹਾ ਸੋਨਾਪੁਰ ਚਲ ਜਾਂਦਾ
ਹੂੰ। ਹਾਂ।
ਹਾਂ, ਕਿਉਂਕਿ ਉੱਥੋਂ ਮੈਨੂੰ ਉਹ ਚੀਜ਼ਾਂ ਮਿਲ ਜਾਂਦੀਆਂ ਸੀ ਜਿਹੜੀਆਂ ਚੀਜ਼ਾਂ ਮੈਨੂੰ ਦੁਬਈ ਦੇ ਵਿੱਚੋਂ ਨਹੀਂ ਮਿਲਦੀਆਂ, ਮੇਨ ਸ਼ਾਰਜਾ ਚੋਂ ਨਹੀਂ ਮਿਲੀਆਂ ਜਾਂ ਅਲੈਨ ਚੋਂ ਨਹੀਂ ਮਿਲੀਆਂ ਜਾਂ ਜਾਣੀ ਕਿ ਅਬੂ ਧਾਬੀ ਚੋਂ ਨਹੀਂ ਮਿਲੀਆਂ, ਉਹ ਸੋਨਾਪੁਰ ਦੇ ਵਿੱਚ ਪ੍ਰੈਜ਼ੈਂਟ ਆ।
ਆਹੋ, ਮਤਲਬ ਦੁਬਈ ਵਾਲੇ ਕੰਟੈਕਟ ਕਰ ਸਕਦੇ ਆ ਹੁਣ, ਮਤਲਬ ਅਰਬ ਵਾਲੇ ਸਾਰੇ ਹੀ ਕਰ ਸਕਦੇ।
ਹਾਂ, ਕੋਲੇ ਤਾਂ ਅਪਰੋਕਸੀਮੇਟਲੀ ਹੁਣ ਹੀ 35-40 ਬੰਦੇ ਇਕੱਠੇ ਹੋਏ ਪਏ ਆ,
ਹਾਂ, ਠੀਕ ਆ।
ਹਨਾ। ਤੇ ਉਹ ਬੰਦਾ ਸਿੱਧਾ ਥੋੜਾ ਜਿਹਾ, ਮਤਲਬ ਉਹ ਬਿਜ਼ਨਸ ਮਾਈਂਡਡ ਨਹੀਂ ਹੈਗਾ, ਉਹ ਤਾਂ ਕਹਿੰਦਾ 5000 ਰੁਪਏ ਬਚਾਓ ਪਰ ਇਮਾਨਦਾਰੀ ਇੱਜ਼ਤ ਦੇ ਨਾਲ ਰਹੇ।
ਨਹੀਂ, ਮੈਂ ਤਾਂ ਉਹ ਬੰਦਾ ਪਤਾ ਕਿੰਨਾ ਰੁਪਿੰਦਰ ਦਾ, ਮੈਂ ਤਾਂ ਹੀ ਕਿਹਾ ਸੀ, ਜਿੱਦਾਂ ਰੁਪਿੰਦਰ ਦਾ ਇਹ ਉਹ ਹੈਗਾ ਨਾ ਵੀ ਜ਼ਿਆਦਾ ਲਾਲਚ ਨਹੀਂ ਹੈਗਾ ਨਾ, ਉਹ ਕਲਾਇੰਟ ਨੂੰ ਖੱਜਲ ਕਰੂਗਾ।
ਲਾਲਚੀ ਨਹੀਂ ਹੈ।
ਮੈਂ ਤਾਂ ਕਰਕੇ ਉਹਦੀ ਮੈਂ ਕਿਹਾ ਵੀ ਭਾਜੀ ਕੋਈ ਨਹੀਂ, ਵੀ ਤੁਸੀਂ ਪੋਸਟਾਂ ਬਣਾਓ, ਮੈਂ ਸ਼ੇਅਰ ਕਰਦਾ, ਕਿਉਂਕਿ ਬੰਦੇ ਦੀ ਗੱਲ ਕਰਕੇ ਪਤਾ ਲੱਗ ਜਾਂਦਾ। ਹੁਣ ਇੱਥੇ ਹੁਣ ਲੁੱਚਿਆਂ ਦੇ ਲੁੱਚੇ ਬੈਠੇ ਆ।
ਹਾਂ, ਉਹ ਬੋਲਦਾ ਹੀ ਨਹੀਂ, ਉਹ ਚੁੱਪ ਹੋ ਜਾਂਦਾ। ਉਹਨੇ ਜੇ ਕੇਸ ਨਹੀਂ ਫੜਨਾ, ਉਹਨੇ ਕਹਿਣਾ ਛੱਡੋ ਭਾਜੀ, ਕੀ ਲੈਣਾ ਬਸ।
ਆਹ ਉਹੀ ਗੱਲ, ਉਹ ਜੇ ਤਾਂ ਉਹਦੇ ਵੱਲ ਚ ਆਇਆ ਤਾਂ ਉਹਨੇ ਫੜਨਾ ਵਾ, ਨਹੀਂ ਮਤਲਬ ਬੇਈਮਾਨੀ ਇੱਕ ਵੀ ਤਰ੍ਹਾਂ ਦਾ ਕੋਈ ਸਿਸਟਮ ਹੈ ਨਹੀਂ ਉਹਦੇ।
Albania ਵਾਲੇ ਦੇ ਵਿੱਚ ਮੈਂ ਸਿੱਧੀ ਗੱਲ ਕਹਿਣਾ ਵੀ ਸਾਈਪਰਸ ਉਹਨੇ ਜਾਣਾ ਜਿਨ੍ਹਾਂ ਨੂੰ ਨੌਲੇਜ ਆ ਸਾਈਪਰਸ ਦੀ।
ਹਾਂ, Albania.
Albania ਜ਼ਿਆਦਾ ਨਿਕਲਣਾ ਦੁਆਬੇ ਵਾਲੇ ਪਾਸਿਓਂ, ਕਿਉਂਕਿ ਦੁਆਬੇ ਵਾਲਿਆਂ ਨੂੰ ਸਾਰਾ ਕੁਝ ਪਤਾ ਵੀ ਕਿੱਥੇ ਕਿਵੇਂ ਖੰਘਣਾ ਤੇ ਕਿੱਥੇ ਕਿਵੇਂ ਤੁਰਨਾ।
ਹਾਂ ਹਾਂ।
ਜੇ ਕਹਾਂ ਵੀ ਮੇਰੇ ਮੋਗੇ ਏਰੀਏ ਦੇ ਵਿੱਚ Albania ਬਾਰੇ ਨੌਲੇਜ ਹੋਊਗੀ, ਉਹਨੂੰ ਤਾਂ ਪਤਾ ਹੀ ਨਹੀਂ, ਉਹਨੂੰ ਤਾਂ ਦੱਸਣਾ ਪੈਣਾ ਵੀ ਯਾਰ ਵੀ ਇਹ ਗ੍ਰੀਸ ਨਾਲ ਲੱਗਦਾ ਦੇਸ਼,
ਆਹੋ।
ਇਹ ਇੱਕ ਪਾਸਿਓਂ ਕਰੋਸ਼ੀਆ ਵਗੈਰਾ ਤੂੰ ਜਾ ਸਕਦਾ, ਇੱਥੋਂ ਤੂੰ ਜਾਣੀ ਕਿ ਸਰਬੀਆ ਜਾ ਸਕਦਾ। ਉਹ ਫੇਰ ਜਾ ਕੇ ਉਹਨਾਂ ਨੂੰ ਪਤਾ ਲੱਗਣਾ ਉਹਨਾਂ ਨੇ। ਅੱਛਾ, ਸਾਡੇ ਏਰੀਆ ਵਾਲਿਆਂ ਨੇ ਤਾਂ, ਸਾਡੇ ਏਰੀਆ ਵਾਲੇ ਤਾਂ ਗਿਣਤੀ ਦੇ ਮੁਲਕ ਹੀ ਚਾਰ ਆ ਉਹਨਾਂ ਦੀ ਨਜ਼ਰ 'ਚ, ਹੈ ਨਾ। ਉਹਨਾਂ ਨੇ ਸਭ ਤੋਂ ਪਹਿਲਾਂ ਕਹਿਣਾ ਬਲੈਤ ਚੱਲਿਆ, ਖੁਸ਼ ਰਹੇਗਾ, ਠੀਕ ਹੈ ਨੀ।
ਹੂੰ।
ਉਸ ਤੋਂ ਬਾਅਦ ਵਿੱਚ ਦੂਜਾ ਉਹਨਾਂ ਨੇ ਕਹਿਣਾ ਕੈਨੇਡਾ, ਚਲੋ ਤਾਏ ਕੋਲੇ ਜਾਊਂਗਾ ਮੈਂ, ਠੀਕ ਹੈ ਨੀ। ਫੇਰ ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਆਸਟ੍ਰੇਲੀਆ ਦਿੰਦਾ ਤੇ ਅਮਰੀਕਾ ਉਹਨਾਂ ਨੂੰ ਐਂ ਲੱਗਦਾ ਜਿਵੇਂ ਬਹੁਤ ਉੱਚੀ ਚੀਜ਼ ਹੁੰਦੀ ਹੈ ਵੀ ਅਮਰੀਕਾ ਤਾਂ ਜਿਹੜਾ ਬੰਦਾ ਪਹੁੰਚ ਗਿਆ ਉਹ ਬਹੁਤ ਤਕੜੀ ਚੀਜ਼ ਆ, ਹੈਨਾ।
ਆਹੋ, ਇਹੀ ਸਿਸਟਮ ਆ, ਜਿੱਦਾਂ ਫੌਜੀ
ਹਾਂ, ਹੁਣ
ਜਾ ਸਕਦੇ ਉੱਥੋਂ, ਮੈਂ ਕਿਹਾ ਲੈ ਸਾਰੇ ਪਾਸੇ ਜਾ ਸਕਦੇ ਆ, ਉਹ ਤੁਹਾਡਾ ਫੌਜੀ।
ਆਉਂਦੀ ਹੈ, ਉਹ ਇਹ ਆਉਂਦੀ ਹੈ ਵੀ Albania ਦਾ ਜਾਣੀ ਕਿ ਵੀ ਜਿਹੜਾ ਮਾਹੌਲ ਆ। ਅੱਛਾ, ਇਹਦੇ ਚੋਂ ਜੇ ਕਈ, ਅੱਛਾ ਇੱਥੋਂ ਦਾ ਇੱਕ ਹੋਰ ਮਾਹੌਲ ਸੁਣ ਲਾ Albania ਦਾ।
ਹਾਂ,
ਮੈਂ ਯੂਕੇ 'ਚ ਬਹੁਤ ਮੁੰਡੇ ਕੁੜੀਆਂ ਨੂੰ ਮਿਲਿਆ ਜਿਹੜੇ ਪੰਜਾਬੀਆਂ ਨਾਲ ਵਿਆਹੇ ਆ।
Albania ਦੇ?
ਹਾਂ, ਸੋਇਲਾ ਬਰੇਵਰਮੈਨ ਨੇ ਇੱਕ ਭਾਸ਼ਣ ਦਿੱਤਾ ਸੀ ਵੀ ਜਿਹੜੇ ਇਹ ਲੋਕ ਆ, ਇਹ ਇੰਗਲੈਂਡ ਦੇ ਵਿੱਚ ਆ ਕੇ ਗੰਦ ਪਾਉਂਦੇ ਆ।
Albania.
ਹਾਂ, ਇਹ ਤੂੰ ਨੈਟ ਦੇ ਉੱਤੇ ਸਰਚ ਵੀ ਕਰ ਲਈ, ਠੀਕ ਹੈ।
ਅੱਛਾ।
ਇੰਡੀਅਨ ਗਵਰਨਮੈਂਟ ਨੇ ਇੰਨਾ ਪ੍ਰੈਸ਼ਰ ਪਾਇਆ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਸੋਇਲਾ ਬਰੇਵਰਮੈਨ ਕੱਢਣੀ ਪਈ ਇਹਨਾਂ ਦੇ ਦਫ਼ਤਰ ਚੋਂ।
ਹਾਂ।
ਹਾਂ, ਜਿਹੜੀ ਆਪਦੇ ਆਪ ਨੂੰ ਕਹਿੰਦੀ ਸੀ ਵੀ ਮੈਂ ਇੰਡੀਅਨ ਆ, ਮੈਂ ਇੱਥੇ ਫਲਾਨੇ ਨਹੀਂ ਰਹਿਣ ਦੇਣਾ, ਇੱਥੇ ਧਮਕੀ ਨਹੀਂ ਦੇਣਾ, ਉਹ ਕਹਿੰਦੇ ਰੁਕ ਜਾ, ਅਸੀਂ ਤੈਨੂੰ ਨਹੀਂ ਰਹਿਣ ਦੇਣਾ। ਤੇ ਉਹਦੀ ਜਿਹੜੀ ਸਟ੍ਰਾਈਕ ਲੰਡਨ, ਬਰਮਿੰਘਮ ਤੇ ਆਪਣਾ ਵੋਲਵਰਹੈਂਪਟਨ ਦੇ ਵਿੱਚ ਜਿਹੜੀਆਂ ਸਟ੍ਰਾਈਕਾਂ ਹੋਈਆਂ ਸੀ, ਤਾਂ ਇਹਨਾਂ ਲੋਕਾਂ ਨੇ ਯੂਕੇ ਬਲੌਕ ਕਰਕੇ ਰੱਖਤਾ ਸੀ।
ਹੂੰ।
ਤੇ ਇਹਨਾਂ ਦਾ ਸਾਥ ਦੇਣ ਵਾਲੇ ਕੌਣ ਸੀ? ਆਪਣੇ ਵਾਲੇ।
ਆਪਣੇ ਆਪਣੇ ਬੰਦੇ ਯਾਰ ਸਾਰੇ ਪਾਸੇ ਖੜਦੇ, ਆਪਣੇ ਬੰਦੇ ਕਿਹਨਾਂ ਨਹੀਂ ਖੜਦੇ ਸਾਰੇ ਪਾਸੇ।
ਹਾਂ, ਅੱਛਾ ਤੂੰ ਦੇਖ ਇੱਧਰ ਗੱਲ ਸੁਣ, ਜਦੋਂ ਮੈਨੂੰ ਉਹਨੇ ਏਜੰਸੀ ਵਾਲੇ ਨੇ ਗੱਲ ਦੱਸੀ, ਕਹਿੰਦਾ ਯਾਰ ਵੀ ਜਿਹੜਾ ਤੁਹਾਡਾ ਗੁਆਂਢੀ ਮੁਲਕ ਆ ਉਹ ਸਾਡੇ ਚੋਂ ਆ, ਮਤਲਬ ਮੁਸਲਿਮ ਆ ਅਸੀਂ ਵੀ, ਹੈਨਾ।
ਹੂੰ ਹੂੰ। ਅੱਛਾ, ਹਾਂਜੀ।
ਤੇ ਪਰ ਕਹਿੰਦਾ ਯਾਰ, ਕਹਿੰਦਾ ਸਾਡਾ ਟਰਸਟ ਕਹਿੰਦਾ ਜ਼ਿਆਦਾ ਕਹਿੰਦਾ ਇੰਡੀਆ ਵਾਲੇ ਪਾਸੇ ਝੁਕ ਰਿਹਾ ਹੁਣ।
ਹੂੰ ਹੂੰ।
ਮਤਲਬ ਜਦੋਂ ਸਰਬੀ ਵਾਲੀਆਂ ਖੇਡਾਂ ਲੱਗੀਆਂ ਉਦੋਂ ਨਿਕਲੇ ਬਹੁਤ ਆ, ਪਰ ਆਪਣੇ ਵਾਲੇ ਨੇ ਰੂਟ ਹੀ ਦੂਜਾ ਲਿਆ, ਉਹਨਾਂ ਨੇ ਰੂਟ ਹੀ ਨਹੀਂ ਉਹ ਲਿਆ।
ਹੂੰ।
ਜੇ 100 ਬੰਦਾ ਆਪਣੇ ਵਾਲਾ, 100 ਬੰਦੇ ਤੋਂ ਜੇ 2 ਬੰਦੇ ਗ੍ਰੀਸ ਨੂੰ ਗਏ ਆ, ਬਾਕੀ ਦੇ ਜਿਹੜੇ 98 ਆ ਉਹ ਸਾਰੇ ਇੱਧਰ ਨੂੰ ਆਏ ਆ।
ਆਹੋ, ਸਾਰੇ ਇੱਧਰ ਹੀ ਆਏ।
ਹਾਂ, ਤੇ ਸਿਰਫ ਗ੍ਰੀਸ ਵਾਲੇ ਨੇ ਉੱਥੋਂ ਹੋ ਕੇ ਜਾਣਾ।
ਹੂੰ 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 ਯਾਨੀ ਏਦਾਂ ਨਹੀਂ ਹੈਗਾ ਕਿ ਕੁੜੀਆਂ ਵਾਸਤੇ ਮੁਲਕ ਮਾੜਾ ਵਾ, ਜਾਂ ਹੁਣ ਬਹੁਤੇ ਲੋਕੀ ਪੁੱਛਦੇ ਆ ਨਾ ਵੀ ਯਾਰ ਸੇਫ ਆ ਕੁੜੀਆਂ ਵਾਸਤੇ, ਮਤਲਬ ਕਿ ਸਾਰਾ ਯੂਰਪ ਹੀ ਸੇਫ ਆ, ਪਰ ਕਈਆਂ ਲੋਕਾਂ ਨੂੰ ਪਤਾ ਨਹੀਂ ਹੈਗਾ, Albania ਨਵਾਂ ਵਾ ਨਾ ਤਾਂ ਕਰਕੇ, ਮਤਲਬ ਕਿ ਸਾਰਾ ਕੁਝ ਵਧੀਆ ਵਾ ਉੱਥੇ, ਓਕੇ ਆ ਸਾਰਾ ਕੁਝ।
ਗੁਰਦੀਪ, ਨਹੀਂ ਹੋਣਾ ਕੋਈ ਦੇਸ਼।
ਆਹੋ।
ਆ ਕੁੜੀ ਨੇ ਸਪੇਨ ਵਾਲੀ ਨੇ ਕਰ ਹੀ ਦਿੱਤਾ ਨਾ ਰੇਪ ਹੁਣ ਝਾਰਖੰਡ 'ਚ,
ਆਹੋ।
ਹੈਨਾ? ਔਰਤ ਵਾਸਤੇ ਯੂਰਪ ਤੋਂ ਵਧੀਆ ਸੇਫ ਕੰਟਰੀ ਕੋਈ ਨਹੀਂ ਹੈ।
ਹਾਂ, ਇਹ ਤਾਂ ਹੈ।
ਔਰਤ ਰਾਤ ਨੂੰ 12 ਵਜੇ ਵੀ ਇਕੱਲੀ ਕੰਮ ਤੋਂ ਵਾਪਸ ਆਉਂਦੀ ਹੈ, ਕੋਈ ਬੋਲਦਾ ਤੱਕ ਨਹੀਂ।
ਇੱਥੇ ਮੈਂ ਕਈ ਵਾਰੀ ਆਉਣਾ ਵਾ 10-11 ਵਜੇ, ਕੁੜੀਆਂ ਵੀ ਤੁਰੀਆਂ ਹੁੰਦੀਆਂ ਆਪਦੇ ਘਰਾਂ ਨੂੰ। ਹੂੰ।
ਇਹਨਾਂ ਲੋਕਾਂ ਦੀ ਸੋਚ ਦੇ ਵਿੱਚ ਯਾਰ, ਜਿਹੜੇ ਯੂਰਪ ਵਾਲੇ ਲੋਕਾਂ ਨੇ, ਇਹਨਾਂ ਦੀ ਸੋਚ ਦੇ ਵਿੱਚ ਮੁੰਡੇ ਕੁੜੀ ਦਾ ਫਰਕ ਨਹੀਂ। ਇਹਨਾਂ ਦਾ ਤੇ ਜਿੱਥੇ ਦਿਲ ਆਇਆ ਇਹ ਉੱਥੇ ਹੀ ਜੁੜੇ ਆ।
ਹਾਂ। ਮੈਂ ਨਾ ਪਹਿਲੋਂ ਜਿੱਦਾਂ ਪਹਿਲੋਂ ਤਾਂ ਮੈਂ 3-4 ਸਾਲ ਆਪਣੇ ਬੰਦਿਆਂ ਨਾਲ ਰਿਹਾ, ਕੋਈ ਏਡੀ ਨੌਲੇਜ ਨਹੀਂ ਸੀ ਮੈਨੂੰ। ਮੈਂ ਇਹਨਾਂ ਨਾਲ ਹੀ ਰਹਿੰਦਾ, ਮੇਰਾ ਹੁਣ ਜਦੋਂ ਮੈਂ ਚੱਲ ਜਾਣਾ ਮੈਂ ਸ਼ਾਮ ਤੱਕ ਮੈਂ ਇਹਨਾਂ ਨਾਲ ਰਹਿਣਾ। ਅੱਛਾ, ਕੁਝ ਇੱਦਾਂ ਦੇ ਬੰਦੇ ਮੈਨੂੰ ਮਿਲਦੇ ਆ ਜਿਨ੍ਹਾਂ ਦੀ ਇੱਕੋ ਹੀ ਕੁੜੀ ਆ, ਕਿਸੇ ਦੀਆਂ ਦੋ ਕੁੜੀਆਂ ਵਾ, ਮਤਲਬ ਉਹਨਾਂ ਨੂੰ ਇਹ ਹੈ ਹੀ ਨਹੀਂ ਕਿ ਸਾਡੇ ਮੁੰਡਾ ਹੋਣਾ ਚਾਹੀਦਾ ਸੀ, ਇੱਦਾਂ ਦਾ ਕੁਝ ਵੀ ਹੈ ਨਹੀਂ ਉਹਨਾਂ ਨੂੰ।
ਹੁਣ ਮੈਂ ਤੈਨੂੰ ਖੁੱਲ ਕੇ ਗੱਲ ਦੱਸਦਾ, ਬੀਚ ਤੇ ਬੈਠਣ ਦੀ ਆਦਤ ਮੈਨੂੰ ਪਾਤੀ ਮੇਰੇ ਸਹੁਰਿਆਂ ਨੇ, ਹਨਾ?
ਹੂੰ।
ਤੇ ਉੱਥੇ ਹੁਣ ਹਰ ਤਰ੍ਹਾਂ ਦੇ ਕੱਪੜੇ ਪਹਿਰਾਵੇ ਦੇ ਵਿੱਚ ਔਰਤ ਮਰਦ ਨੇ ਆਉਣਾ ਹੈ ਨਾ, ਠੀਕ ਹੈ?
ਹਾਂ।
ਤਾਂ ਉੱਥੇ ਜੇ ਤਾਂ ਪੰਜਾਬੀ ਮੁੰਡੇ ਤੇਰੇ ਕੋਲੇ ਆ ਕੇ ਬਹਿ ਗਏ ਤਾਂ ਉਦੋਂ ਗੱਲਾਂ ਕੁਝ ਹੋਰ ਸ਼ੁਰੂ ਹੋਣਗੀਆਂ, ਠੀਕ ਹੈ ਨਾ?
ਹੂੰ ਹੂੰ। ਹਾਂ ਹਾਂ।
ਪਰ ਜੇ ਕਿਤੇ ਗੋਰਾ ਤੇਰੇ ਨਾਲ ਆ ਕੇ ਬਹਿ ਗਿਆ ਤਾਂ ਉਹਨਾਂ ਨੇ ਟੈਟੋ ਦੇਖਣੇ ਆ ਤੇ ਜਾਂ ਉਹਨਾਂ ਨੇ ਬੋਡੀ ਦੇਖਣੀ ਯਾਰ ਵੀ ਕਿੰਨਾ ਵਧੀਆ ਸਰੀਰ ਬਣਾਇਆ ਇਹਨੇ।
ਆਹੋ।
ਉਹਨਾਂ ਨੇ ਨੈਗੇਟਿਵ ਵਾਲੇ ਪਾਸੇ ਜਾਣਾ ਹੀ ਨਹੀਂ, ਉਹਨਾਂ ਦੀ ਥਿੰਕਿੰਗ ਹੀ ਨਹੀਂ ਉਹ ਯਾਰ। ਹੁਣ ਆਪਾਂ ਬੀਚ ਤੇ ਗਏ ਆ ਦੋਨੋਂ ਜਣੇ, ਕੋਈ ਦਿਮਾਗ ਦੇ ਵਿੱਚ ਸੀਗਾ ਆਪਾਂ ਨੂੰ ਸਮੁੰਦਰ ਦੇ ਪਾਣੀ ਤੱਕ ਮਤਲਬ ਸੀ ਵੀ ਮੈਨੂੰ ਇੰਗਲੈਂਡ ਜਾ ਕੇ ਧੁੱਪ ਨਹੀਂ ਮਿਲਣੀ।
ਆਹੋ। ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਪਹਿਲੋਂ ਇਹ ਤੋਂ ਪਹਿਲਾਂ ਮੈਂ ਜਦੋਂ ਪੁਰਤਗਾਲ ਗਿਆ ਸੀ, ਮੈਂ ਸੀਗਾ, ਨਿੱਕਾ ਸਾਡਾ ਸੀਗਾ ਤੇ ਉਹਦੇ ਨਾਲ ਹੋਰ ਮੁੰਡੇ ਸੀਗੇ। ਇਹ ਕਰ ਲਈ ਛੁੱਟੀ, ਕਹਿੰਦਾ ਤੈਨੂੰ ਘੁਮਾ ਕੇ ਲਿਆਉਂਦਾ। ਮੈਂ ਚਲੋ। ਅਸੀਂ ਚੱਲ ਗਏ ਮਾਲ ਦੇ ਵਿੱਚ ਤੇ ਕਾਫੀ ਕੁੜੀਆਂ ਤੁਰੀਆਂ ਫਿਰਦੀਆਂ, ਜਿੱਦਾਂ ਉਹਨਾਂ ਦੇ ਕੱਪੜੇ ਉਸ ਹਿਸਾਬ ਨਾਲ ਪਾਏ ਸੀਗੇ। ਇਹ ਹੁਣ ਆਪਣੇ ਕਈਆਂ ਨੂੰ ਭਾਜੀ ਦੇਖ ਕਿੱਦਾਂ ਦੀ ਕੁੜੀ, ਮੈਂ ਕਿਹਾ ਯਾਰ ਛੱਡ, ਇਹੋ ਜਿਹੇ ਨਾਲ ਅਸੀਂ ਕੰਮ ਕਰਦੇ ਆ। ਮੈਂ ਕਿਹਾ ਸਾਨੂੰ ਕੋਈ, ਮੈਨੂੰ ਕੋਈ ਏਡੀ ਫੀਲ ਨਹੀਂ ਆਉਂਦੀ ਵੀ।
ਨਹੀਂ ਫੀਲ ਹੁੰਦਾ ਯਾਰ, ਉਹ ਚੀਜ਼ ਨਹੀਂ ਆਉਂਦੀ ਦਿਮਾਗ ਦੇ ਵਿੱਚ, ਹੈ ਨਾ? ਫਿਰ ਸਾਡੇ ਲੋਕਾਂ ਦੀ ਆਦਤ ਆ ਯਾਰ, ਫਿਰ ਆਪਦੇ ਆਪ ਨੂੰ ਸ਼ੋਅ ਕਰਨਾ ਹੁੰਦਾ ਵੀ ਮੈਂ ਮਰਦ ਹਾਂ, ਓਕੇ।
ਆਹੋ। ਹੂੰ ਹੂੰ।
ਅਸਲੀ ਮਰਦਾਨਗੀ ਇਹ ਨਹੀਂ, ਅਸਲੀ ਮਰਦਾਨਗੀ ਤਾਂ।